ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ।
ਹਾਂਜੀ।
ਬਾਕੀ ਬੈਠੇ ਬਾਈ ਮੋਟਰ 'ਤੇ ਫੇਰ ਮੌਸਮ ਅੱਜ ਫੇਰ ਖਰਾਬ ਹੋਇਆ ਹੋਇਆ ਏ
ਖਰਾਬ ਨਹੀਂ ਹੋਇਆ ਪਿਆ, ਠੰਡਾ ਹੋਇਆ ਪਿਆ।
ਬੱਦਲ ਬਾਈ। ਬ- ਨਹੀਂ ਖਰਾਬ ਹੀ ਆ ਇਹ, ਠੰਡਾ ਨਹੀਂ ਕਹਿ ਸਕਦੇ ਇਹਨੂੰ ਬਿੰਦਰ।
ਠੰਡਾ ਹੋਇਆ ਪਿਆ।
ਖਰਾਬ ਹੈ,
ਹੈਂ
ਹੈਂ, ਇਧਰਲੀ ਸਾਈਡ ਵਾਲਾ ਮੀਂਹ ਪਾਊਗਾ।
ਖਰਾਬ ਜਿਹਾ ਹੀ ਹੈ ਜੇ ਸਭ ਕਾ ਬੱਦਲ ਜਾਂਦਾ ਘੁੰਮ ਕੇ। ਹਾਂ,
ਆ ਦੇਖ, ਘੋਰ ਲੱਗ ਗਿਆ ਤੈਨੂੰ।
ਬਾਈ, ਕਿਣੀਆਂ ਜੀਆਂ ਤਾਂ ਗਿਰੀ ਜਾਂਦੀਆਂ ਏ, ਰਾਤ ਵੀ ਆ ਗਈਆਂ ਦੀ ਕਿਣੀਆਂ ਹਨਾ।
ਰਾਤ ਆ ਗਿਆਰਾਂ ਵਜੇ।
ਕਿਣੀਆਂ ਗਿਰੀ ਜਾਵੇ ਯਾਰ ਭੂਰ ਜੀ।
ਹਾਂ ਕਿਣੀਆਂ।
ਬਾਰਾਂ ਵਜੇ ਇੰਨੀ ਗਰਮੀ ਦੀ
ਇੱਕ ਵਾਰ ਪਿਆ ਵੀ ਮੁੜ ਗੁੰਮੇ ਹੋ ਗਿਆ।
ਹਾਂ ਬਸ
ਹੂੰ
ਹੈ ਬਈ, ਬਾਰਾਂ ਵਜੇ ਇੰਨੀ ਗਰਮੀ ਦੀ, ਦੇਖ ਲੈ ਤੂੰ। ਗੁਰਿੰਦਰ ਕਹੇ, ਕਹਿੰਦਾ ਦਾਦੂ ਆਤਾ ਸਮਾਨ ਦਵਾ ਦੀ, ਕਹਿੰਦਾ ਕਹਿੰਦਾ ਹੁਣ ਦਿਨ ਹੋ ਗਏ ਕਈ, ਕਹਿੰਦਾ ਕਹਿੰਦਾ ਵੀ ਅੱਜ ਹੁਣ ਠੰਡਾ
ਅੱਛਾ। ਹਾਂ
ਸਕੂਲ ਤੇ ਆਇਆ,
ਠੰਡਾ ਪਿਲਾ ਦੀ। ਮੈਂ ਕਿਹਾ ਕੋਈ ਨਾ ਪਿਲਾ ਦਿੰਦਾ।
ਹਾਂ
ਸਕੂਲ ਤੇ ਆਇਆ
ਮੈਂ ਕਿਹਾ ਸਾਲਿਆ ਦੂਈ ਨਹੀਂ ਚੱਕਣੀ ਜਿਹੜੀ ਫਿੰਡ ਦੀ ਆ, ਮੈਂ ਕਿਹਾ ਮਹਿੰਗੀ ਆ ਉਹ
ਹਾਂ
ਕਿੰਡਰ ਜੋਏ।
ਹੈ, ਮੈਂ ਕਿਹਾ ਇਹ ਨਹੀਂ ਚੱਕਣੀ।
ਹਾਂ ਹਾਂ।
ਉੱਥੇ ਮੋਟਰਸਾਈਕਲ ਜਾਇਆ ਬਿੱਲੂ ਦੀ ਦੁਕਾਨ ਕੋ, ਕਹਿੰਦਾ ਖੜਾ ਲਾ ਦਾਦੂ ਹੁਣ। ਮੈਂ ਖੜਾ ਲਿਆ, ਰੁਪਿਆ ਸੌ ਜਿਹਾ ਸਾਲਿਆ ਅੱਗੇ ਜਮਾ ਇਹ ਤੋਂ ਉੱਪਰ ਨਾ ਬਿੱਲ ਜਾਵੇ, ਹੇਠਾਂ ਹੀ ਰਹੇ।
ਅੱਛਾ। ਹਾਂ ਹਾਂ ਹਾਂ।
ਪਹਿਲਾਂ ਜਾਂਦੇ ਨੇ
ਹੂੰ।
ਕੋਈ ਚੱਕਰ
ਉਹੀ ਚੱਕੀ ਆਂਡਾ ਜਾਈ ਠੰਡੇ ਕਿੰਨਾ ਗਈ ਨਹੀਂ ਸਾਲਾ, ਉੱਥੇ ਗਿਆ ਬੱਤਕ ਦੇ ਆਂਡੇ ਕੋਲੇ, ਉਹ
ਅੱਛਾ। ਉਹ ਸਾਲੇ ਆਂਡੇ ਜੇ ਮੈਂ ਹੈ ਕਿਆ ਉਹਦੇ ਮਾ?
ਉਹ ਕੁਝ ਵੀ ਨਹੀਂ ਹੈਗਾ ਹਲੇ ਮਾ
ਕੁਝ ਨਹੀਂ ਹੈਗਾ ਉਹਦੇ ਮਾਂ,
ਉਹ ਨਹੀਂ, ਪ੍ਰਮੋਸ਼ਨ ਆ ਉਹ।
ਉਹ ਸਾਡੇ ਵੀ ਨਿਆਣੇ ਬਹੁਤ ਖਾਂਦੇ ਆ ਉਹ।
ਉਹ ਸਾਲਾ ਮਹਿੰਗਾ ਬਹੁਤ ਹੈ।
ਹਾਂ,
ਸਾਲਾ ਪੰਤਾਲੀ ਰੁਪਏ ਦਾ
ਉਹ
ਪੰਤਾਲੀ
ਉਹ ਆਂਡਾ ਹੀ ਆ।
ਹੈ ਕੁਛ ਨਹੀਂ ਯਾਰ।
ਦਾ ਪਚਵੰਜਾ ਦਾ ਹੋ ਗਿਆ ਸਾਲਾ, ਪਚਵੰਜਾ ਦਾ ਹੋ ਗਿਆ ਉਹ।
ਹੈ, ਇੱਕ ਸੌ ਦਸ ਰੁਪਏ ਦਾ ਤਾਂ ਇਹੀ ਸਵਾਰ ਹੋ ਗਿਆ
ਹਾਂ, ਪਚਵੰਜਾ ਰੁਪਏ ਦਾ
ਚੱਕੇ ਦੋ ਚੱਕੇ, ਦੋ ਚੱਕੇ ਫਿਰ।
ਹੈ। ਉਹ ਰਾਤ ਉਹ ਵੀ ਜਾਂਦੀ ਆ ਕੁੜੀ।
ਭੈਣ ਸਾਰੇ ਟੱਬਰ ਦੀ ਭੁੱਜੀ ਬਣ ਜਾਂਦੀ ਆਂਡੇ ਪੰਜ ਆਂਡਿਆਂ ਨਾਲ।
ਅੱਛਾ,
ਹਾਂ ਬਣ।
ਆਹੋ ਠੀਕ ਹੈ
ਬਣਾਉਂਦਾ ਰਿਹਾ ਚ ਪੰਜ ਅੰਡੇ।
ਹੈ ਆਂਡਾ ਹੀ ਆ ਉਹ, ਨਿਕਲਦਾ ਗਿਆ ਕੁਝ ਨਹੀਂ ਨਿਕਲਦਾ ਵਿੱਚ ਤੇ ਉਹਦੇ।
ਆਂਡੇ ਫਿਰ ਆਂਡੇ ਹੀ ਕਹਿਣਾ ਇਹਨੇ।
ਉਹ ਅੱਧਾ ਅੰਡਾ ਭਰਿਆ ਹੁੰਦਾ ਉਹ, ਦੋ ਵਿੱਚ ਹੁੰਦੇ ਉਹਦੇ
ਅੱਧਾ ਖਾਲੀ ਹੁੰਦਾ,
ਉਹ
ਆਪਣੀ
ਇੱਕ ਗੇਮ ਜੀ
ਖਿਲਾਉਣੇ ਜਿਹੇ ਹੁੰਦੇ,
ਚਾਕਲੇਟ
ਖਿਲਾਉਣੇ ਜਿਹੇ ਹੁੰਦੇ, ਉਹਨੂੰ ਜੋੜੀ ਜਾਂਦਾ ਬੈਠਾ।
ਖਿਲਾਉਣੇ ਜਿਹੇ ਹੁੰਦੇ ਆ।
ਚਾਕਲੇਟ ਹੁੰਦੀ ਬਸ, ਇੱਕ ਹੁੰਦਾ ਇੱਕ ਪਾਸੇ ਹੁੰਦਾ ਖਾਲੀ।
ਮੈਂ ਕਿਹਾ ਸਾਲਾ ਰੱਜ ਵੀ ਨਹੀਂ ਆਉਂਦਾ ਇਹਦੇ ਨਾਲ ਤਾਂ।
ਉਹ ਰੰਗ ਬਰੰਗਾ ਜਿਹਾ।
ਹਾਂ ਹਾਂ,
ਹਾਂ।
ਉਹ ਉਹਦੀ ਪ੍ਰਮੋਸ਼ਨ ਬਹੁਤ ਆ ਟੀਵੀ ਪਰ,
ਉਹ ਚੱਕਿਆ ਉਹ
ਅੱਛਾ।
ਤਾਂ ਉਹ ਹੈ।
ਬਸ
ਇੱਕ ਪਾਸੇ ਚਿੱਟਾ ਜਿਹਾ, ਇੱਕ ਪਾਸੇ ਨੀਲਾ ਜਿਹਾ ਉਹ
ਹਾਂ।
ਪੈਸੇ ਹੀ ਬਹੁਤ ਮੰਗਦੇ ਆ, ਪਚਵੰਜਾ ਰੁਪਏ ਦਾ ਕਹਿੰਦੇ ਸਾਲੇ।
ਇੱਕ ਹੁੰਦਾ ਉਹ।
ਪਚਵੰਜਾ ਰੁਪਏ ਦਾ ਪਹਿਲਾਂ ਪੰਤਾਲੀ ਦਾ ਤਾਂ
ਹੈ ਉਹਨੇ ਵੀ ਕੁਛ ਨਾਲ ਕਿਹਾ ਉਹ ਚ ਯਾਰ,
ਹੂੰ
ਉਹ ਮਹਿੰਗਾ
ਕਿਆ ਉਹਦੇ ਵਿੱਚ।
ਬਸ ਪ੍ਰਮੋਸ਼ਨ ਜ਼ਿਆਦਾ ਉਹਦੀ, ਨਿਆਣੇ ਦੇ ਦੇਖੀ ਜਾਂਦੇ ਆ ਉੱਥੇ ਫੋਨ ਪਰ ਵੀ ਤਾਂ ਖਾਂਦੇ ਆ।
ਜ਼ਿਆਦਾ ਯਾਰ ਸੌਦਾ। ਹਾਂ ਹਾਂ, ਉਹਨੂੰ ਚੱਕਿਆ ਜਾ ਕੇ ਸਾਲੇ ਸਿੱਧਾ ਪਹਿਲਾਂ ਉਹਦੇ ਕੋਲ ਖੜਿਆ ਜਾ ਕੇ।
ਮੈਗੀ ਆਈਟਮ ਬਹੁਤ ਨਾਲੇ।
ਹਾਂ, ਫਿਰ ਕਿਆ ਕਹਿੰਦਾ ਦੁੱਲਾ ਤਾਂ ਉੱਥੇ, ਦੁੱਲਾ ਕਹਿੰਦਾ ਦੱਸ ਕਿਆ ਲੈਣਾ।
ਹਾਂ ਹਾਂ।
ਬਿੱਲੂ ਦਾ ਤਾਂ ਆਪਣੇ ਕਾਊਂਟਰ 'ਤੇ ਬੈਠਾ ਤਾ।
ਹੂੰ।
ਮੈਂ ਕਹਿੰਦਾ ਆਹ ਲੈਣਾ। ਕਹਿੰਦਾ ਕਹਿੰਦਾ ਕਿ ਉਧਰ ਕੁੜੀ ਆ, ਕਹਿੰਦਾ ਕਰਮਜੀਤ ਦੀ, ਕਹਿੰਦਾ ਮੋਟਰਸਾਈਕਲ, ਕਹਿੰਦਾ ਮੇਰੀ ਗੇਜਵਾ ਪਾ ਦੇ ਇਹਨੂੰ। ਮੈਂ ਕਿਹਾ ਸਾਲਿਆ ਇਹਨੂੰ ਵੀ ਦੇ ਹੁਣ ਲੈ ਕੇ।
ਅੱਛਾ।
ਮੈਂ ਕਿਹਾ ਤੂੰ ਵਾਲੇ ਪਾਉਂਗਾ, ਕਹਿੰਦਾ ਠੀਕ ਨਹੀਂ ਗੱਲ, ਬਾਈ ਇਹਨੂੰ ਵੀ ਦੇ।
ਆ ਦੇਖ ਲੈ
ਦੇਖ ਲੈ।
ਚਲਾ ਕੇ ਖੜਾ ਦੇ ਕਿੱਦਾਂ ਕਹਿੰਦਾ ਦੁੱਲਾ, ਕਹਿੰਦਾ ਮੈਨੂੰ, ਕਹਿੰਦਾ ਮੇਰੀ ਗੇਜਵਾ ਪਾ ਦੇ ਇਹਨੂੰ।
ਅੱਛਾ।
ਵੀ ਬਾਤ ਦਾਦੂ ਨੇ ਪਚਵਾ ਆਏ ਕਹਿੰਦਾ ਹੋਣਾ ਵੀ
ਮੈਂ ਲਿਆ ਮੈਂ ਲਿਆ ਸੁਣ। ਮੈਂ ਕਿਹਾ ਇਹਨੂੰ ਵੀ ਚੱਕ ਜਿਹੜਾ ਕੋਈ ਚੱਕਦਾ, ਇਹਨੂੰ ਵੀ ਚੱਕ ਗਿਆ ਲੈ।
ਹਾਂ।
ਪਚਵੰਜਾ ਰੁਪਏ ਬਚਾ ਦਵਾ ਕਹਿੰਦਾ ਹੋਣਾ ਇਹਦੇ।
ਹਾਂ, ਫੇਰ ਕਿ ਦੂਆ ਚੱਕ ਲੈ ਸਾਲਾ, ਕਿਆ ਕਹਿੰਦਾ ਫਿੰਡ ਜੀ ਹੁੰਦੀ ਆ, ਕੇਕ ਕੇਕ ਕਿਆ ਕਹਿੰਦੇ ਉਹਨੂੰ, ਕੇਕ ਜਾ
ਉਹ ਤਾਂ ਸਸਤਾ ਹੀ ਤਾਂ ਦਸ ਰੁਪਏ ਦਾ ਹੀ ਆ ਕੇਕ ਜਿਹਾ ਹੁੰਦਾ।
ਦਸ ਦਸ ਦੀ ਫਰੂਟੀ ਚੱਕੀ, ਸੱਤਰ ਸੱਤਰ
ਹੁਣ ਸਾਲੀ ਆਈਟਮ ਹੀ ਬਹੁਤ ਆ ਗਈਆਂ।
ਰੁਪਏ ਦੋ ਸੌ ਲਵਾਤਾ।
ਦੋ ਸੌ ਲਵਾਤਾ ਬਸ।
ਲਵਾਤਾ। ਫੇਰ ਤਾਂ ਤੈਨੂੰ ਉਹ ਤੈਨੂੰ ਤਾਂ ਫਿਰ ਮਹਿੰਗਾ ਪੈਂਦਾ ਇਹ।
ਹਲੇ ਤਾਂ ਰੁਕ ਗਿਆ। ਮੈਂ ਇਹ ਮੈਂ ਕਹਿੰਦਾ ਵੀ ਹਲੇ ਮੈਨੂੰ ਭਾਈ ਗੱਡੀ ਦਾ ਕਿਰਾਇਆ ਦੇਣਾ ਸਕਾਲਾ ਸਾਲਾ, ਦੁਕਾਨ ਤਾਂ ਨਹੀਂ ਆਊਗੀ ਰਸਤੇ ਪਰ, ਸਿੱਧੀ ਘਰਾਂ ਰੁਕੂ ਹੈ ਕਿ ਨਹੀਂ ਹੈ ਬੰਦਰ?
ਉਹੀ ਤਾਂ ਠੀਕ ਆ। ਹਾਂ, ਸਿੱਧੀ ਕਰਾ
ਉਹ ਬਾਈ ਹਜ਼ਾਰ ਰੁਪਏ ਦਾ ਸਮਾਨ ਖਾ ਜਾਂਦਾ ਇਹ,
ਨਾ ਟੈਨਸ਼ਨ, ਟੈਨਸ਼ਨ ਕੋਈ ਨਹੀਂ, ਕੋਈ ਟੈਨਸ਼ਨ
ਹੈ।
ਇਹਨੇ
ਉਹ
ਕੋਈ ਨਹੀਂ।
ਹੋਰ
ਗੱਡੀ ਪਰ ਲਾਓ ਤੁਸੀਂ ਵੀ, ਗਲਤ ਕਰਿਆ ਵਾ।
ਤੈਨੂੰ ਮਹਿੰਗਾ ਪੈਂਦਾ ਇਹ।
ਮਹੀਨਾ ਜੇ ਕਰਿਆ ਹਜ਼ਾਰ ਰੁਪਏ ਦਾ ਖਾ ਜਾਂਦਾ ਇਹ।
ਆਪ ਲੈ ਕੇ ਆਉਣਾ ਜਾਣਾ, ਆਪ ਆਪਣਾ ਟਾਈਮ ਪੈ।
ਨਹੀਂ ਫਿਰ ਆਏ ਤਾਂ ਕਿਹਾ ਉਹਨੇ ਮੈਨੂੰ ਆਉਣ ਲੱਗੇ ਨੇ ਇੱਥੇ ਆ, ਫਿਰ ਸਮਾਨ ਲਿਆਂਦਾ ਘਰਾਂ। ਕਹਿੰਦਾ ਹੁਣ ਦਾਦੂ ਦਸ ਦਿਨ ਨਹੀਂ ਕੁਝ ਵੀ ਲੈਣਾ,
ਲੈ ਹਾਂ,
ਨਾ,
ਕੱਲ
ਕੱਲ ਨੂੰ ਫਿਰ ਭੁੱਲ ਜਾਣਾ।
ਕੱਲ ਨੂੰ ਲੈ ਲਈ।
ਦਸ ਦਿਨ ਕੁਝ ਵੀ ਲੈਣਾ ਹੁਣ।
ਜਾਂ ਤਾਂ ਤੇਰੇ ਨਾਲ ਜਵਾਨ ਕਰਕੇ ਕਿੰਡਰ ਜੋਏ ਚੱਕ ਲਿਆ।
ਆਹ ਕਹਿੰਦਾ ਚੱਕਦਾ ਨਹੀਂ ਲੈ।
ਤੈਨੂੰ ਨਾ ਪਤਿਆ ਲੈਂਦਾ ਉਹ ਗੱਲਾਂ ਪਾ ਲੈਂਦਾ।
ਹੋਰ
ਹਾਂ।
ਹੈ।
ਰਾਤ ਲੜ ਪਏ ਇਹਦੇ ਨਾਲ, ਇਹ ਕਹਿੰਦਾ ਤੈਨੂੰ ਫੋਨ ਨਹੀਂ ਦੇਣਾ ਮੇਰਾ।
ਫਿਰ ਕਹਿੰਦਾ ਦਾਦੂ। ਅੱਛਾ।
ਲੈ ਰਾਤ ਦੇਖਦਾ ਤਮਾਸ਼ਾ, ਰਾਤ ਹਲੇ ਸ਼ਿਕਾਇਤ ਲਾਤੀ ਮੇਰੀ ਹੈ।
ਹਾਂ। ਅੱਛਾ। ਹਾਂ।
ਕਹਿੰਦਾ ਦਾਦੂ ਮੋਟਰ ਚਲਾ ਕੇ ਭੁੱਲ ਗਿਆ, ਅੱਧਾ ਘੰਟਾ ਮੋਟਰ ਚੱਲੀ ਗਈ ਪਾਪਾ।
ਅੱਛਾ।
ਇਹਨੂੰ ਦੱਸਿਆ ਮੈਂ ਸਾਰਾ ਦੱਸੀ ਨਾ ਉਹਨੂੰ, ਕਹਿੰਦਾ ਕਹਿੰਦਾ ਨਹੀਂ
ਹਾਂ
ਬਾ ਬਿੱਲ ਆਉਂਦਾ ਏ, ਇਹਨੇ ਚਲਾ ਕੇ ਮੋਟਰ
ਦੱਸਦਾ, ਸ਼ਾਮ ਨੂੰ ਦੱਸਤਾ ਇਹਨੂੰ
ਹਾਂ ਹਾਂ
ਛੱਡਤੀ, ਨਹਾ ਕੇ ਆਪ ਅੰਦਰ ਵੜ ਗਿਆ, ਐ ਮੋਟਰ
ਅੱਧਾ ਘੰਟਾ ਮੋਟਰ ਚੱਲੀ ਗਈ।
ਹਾਂ
ਚੱਲੀ ਗਈ ਬਾਹਰ।
ਇਹਨੇ ਕਹਿੰਦਾ ਇਹਨੇ ਲਿਆ ਦੇਖ, ਕਹਿੰਦਾ ਮੈਂ ਪਾਪਾ ਨੂੰ ਦੱਸੂਗਾ।
ਹਾਂ। ਅੱਛਾ।
ਮੈਂ ਕਿਹਾ ਸਾਲਾ ਦੱਸੀ ਨਾ।
ਹਾਂ
ਸ਼ਾਮ ਨੂੰ ਦੱਸਤਾ। ਫੋਨ ਮੇਰਾ ਰੱਖ ਹੀ ਗਿਆ ਤਾਂ ਬਾਹਰ ਨਹਾਉਣੀ ਦੇ ਨਾਲ। ਕਹਿੰਦਾ ਪਾਪਾ ਅੱਧਾ ਘੰਟਾ ਮੋਟਰ ਚੱਲੀ ਗਈ ਹੈ। ਕਹਿੰਦਾ ਲਿਆ ਦਾ ਤੂੰ ਹੁਣ ਫੋਨ। ਮੈਂ ਕਿਹਾ ਫੋਨ ਕੋਈ ਨਹੀਂ ਮਿਲਣਾ।
ਹਾਂ ਹਾਂ
ਕਹਿੰਦਾ ਦੇ ਦੇ ਫੋਨ। ਮੈਂ ਕਿਹਾ ਮਿਲਣਾ ਹੀ ਨਹੀਂ। ਕਰਕੇ ਸਾਲਾ ਮੂੰਹ ਵਿੰਗਾ ਜਿਹਾ ਅੰਦਰ ਬੈਠ ਗਿਆ ਜਾ ਕੇ।
ਹਾਂ।
ਆਹ ਫਿਰ ਉੱਠ ਗਿਆ। ਫਿਰ ਫਿਰ ਉੱਠਿਆ, ਮੈਂ ਪਤਾ ਨਹੀਂ ਕਿੱਕਣਾ ਮਨਾਇਆ ਹੋਣਾ ਇਹਨੇ, ਫੋਨ ਨਹੀਂ ਮੇਰਾ ਲੈਣ ਆਇਆ ਪਰ
ਅੱਛਾ। ਅੱਛਾ।
ਐਸੇ ਕੰਮ ਕਰਦਾ ਉਹ।
ਮੈਂ ਮਹਿੰਗਾ ਪੈਂਦਾ, ਮੈਂ ਕਹਿੰਦਾ ਪੱਚੀ ਸੌ ਪੈਂਦਾ ਨਾ ਤੈਨੂੰ ਤਾਂ।
ਇਹ ਇਹਦਾ ਬਹੁਤ ਮਹਿੰਗਾ ਪੈਂਦਾ ਯਾਰ, ਬਹੁਤ ਮਹਿੰਗਾ ਪੈਂਦਾ।
ਹਾਂ। ਹੈ।
ਚੱਲ ਕਮਾਉਂਦੇ ਇਹਦੇ ਵਾਸਤੇ ਹੀ ਆ, ਕਿਤੇ ਨਹੀਂ
ਚਲੋ ਉਹ ਤਾਂ ਠੀਕ ਆ।
ਉਹ ਨਹੀਂ ਮਹਿੰਗਾ ਮੂੰਗਾ ਦਾ ਪੈਸਾ, ਇਹ ਸਾਰੀਆਂ ਚੀਜ਼ਾਂ ਖਰਾਬ ਕਰਦੀਆਂ, ਨਿਆਣੇ ਨੂੰ ਖਰਾਬ ਕਰਦੀਆਂ ਇਹ।
ਖਰਾਬ ਕਰਦੀਆਂ। ਹੂੰ। ਹੁਣ ਆਪਾਂ ਨੂੰ ਕੀ ਪਤਾ ਉਹਦੇ ਵਿੱਚ
ਸਾਡੇ ਚ ਹੁੰਦਾ ਵੀ
ਹਾਂ
ਕਿਆ ਹੈ।
ਕੁਝ ਨਹੀਂ ਸੁੱਖੀ, ਜਾਂ ਤਾਂ ਸਮਾਨ ਨਿਕਲੇ ਵਿੱਚ ਤੇ ਪੰਜ ਰੁਪਈਏ ਦਸ ਰੁਪਈਏ ਦੇ ਪੰਜ ਪੰਜਾਹ ਰੁਪਏ ਦੇ ਪੰਜ ਸਮੋਸੇ ਆ ਜਾਣੇ,
ਹਾਂ।
ਹੋਰ
ਆ ਜਾਂਦੇ ਆ।
ਠੀਕ ਆ। ਉਹ ਸਾਲਾ ਨਿਕਲਦਾ ਕੁਝ ਨਹੀਂ,
ਸਾਰਾ ਟੱਬਰ,
ਨਿਕਲਦਾ ਕੁਛ ਨਹੀਂ ਹੈਗਾ।
ਪੰਜ ਜੀਆਂ ਨੇ ਖਾਣੇ ਆ ਉਹ
ਹੋਰ ਦੋ ਕਿਲੋ ਥੋੜਾ ਆਟਾ ਭੱਜ ਜਾਂਦਾ, ਇੱਕ ਸਮੋਸਾ ਖਾਧਾ ਪਿਆ
ਦੰਦ ਜਿਹੜੇ ਦੰਦ ਖਰਾਬ ਹੋਣੇ ਲੱਗ।
ਦੋ ਕਿਲੋ ਆਟਾ
ਹਾਂ, ਦੰਦ ਖਰਾਬ ਹੋਣੇ ਲੱਗ ਗਿਆ।
ਦੋ ਕਿਲੋ ਆਟਾ ਭੱਜ ਜਾਂਦਾ, ਮੈਂ ਕਿਹਾ ਸਮੋਸਾ ਰਜਾ ਦਿੰਦਾ ਹੈ ਕਿ ਨਹੀਂ?
ਹਾਂ, ਰੁਝਾਨ ਨਾ ਠੀਕ ਆ।
ਰੋਟੀ ਬਣਾ ਚਾਹੇ ਨਾ ਬਣਾ,
ਐਨਾ ਕੁ ਹੁੰਦਾ ਬਸ, ਉਹ ਚ ਖੋਆ ਜਾਂ ਪਤਾ ਨਹੀਂ ਕਿਆ ਹੁੰਦਾ ਇੰਨਾ ਕੁ ਬਸ।
ਉਹ ਮੈਂ ਦੇਖਿਆ ਅੰਡਾ ਜਿਹਾ
ਹੂੰ
ਆਂਡਾ ਜਾਈਓ ਖੇਲਾ
ਰੰਗ ਬਰੰਗਾ ਜਿਹਾ,
ਸਾਲੀ ਪ੍ਰਮੋਸ਼ਨ ਜੀ ਉਹ ਜ਼ਿਆਦਾ ਉਹਦੀ, ਤਾਂ ਹੀ ਸਾਲਾ ਮਹਿੰਗਾ।
ਜੁੜ ਜਾਂਦਾ ਉਹਦੇ ਬਾਅਦ ਬੈਠਾ।
ਉਹਦੀ ਐਡ ਉਡਾਈ ਜਾਂਦੀ, ਨਿਆਣੇ ਦੇਖੀ ਜਾਂਦੇ ਆ।
ਉਹ ਰਿਸ਼ਤੇਦਾਰ ਆਏ ਬੇ ਤੇ ਮੈਂ ਬ੍ਰੈਡ ਜੇ ਲਿਆਇਆ, ਉਹ ਖਾ ਲਈ, ਹੁਣ ਰੋਟੀ ਦੀ ਲੋੜ ਨਹੀਂ ਹੈਗੀ ਫਿਰ ਨੂੰ।
ਹਾਂ ਲੈ ਠੀਕ ਆ ਯਾਰ।
ਖਾਣੀ ਹੁੰਦੀ ਤਲੀ ਹੋਈ ਚੀਜ਼ ਖਾ ਕੇ ਤਾਂ ਨਹੀਂ ਰੋਟੀ ਖਾਣੀ।
ਹੋਰ
ਆਪਣੇ ਤਾਂ ਬਹੁਤ ਮੌਜ ਇਹਦੀ ਯਾਰ, ਲੱਖੀ ਰਾਂ ਦੀ ਜਦ ਲਿਆ
ਘਰ ਵਾਲੀ ਚੀਜ਼ ਤਾਜੀ
ਹੂੰ
ਹੈ।
ਸਫਾਈ ਵੀ ਬਹੁਤ ਆ ਯਾਰ,
ਬਹੁਤ ਬਹੁਤ
ਸਫਾਈ ਬਹੁਤ।
ਫੋਨ ਕਰਦੇ ਆਪਣਾ ਗਰਮ
ਤਾਜੀ।
ਸਫਾਈ ਦਾ ਵੀ ਫਰਕ।
ਗਰਮ ਲਿਆ।
ਅੱਛਾ, ਇੱਕ ਹੋਰ ਦੇਖ ਇਹ ਯਾਰ,
ਅੱਛਾ ਮੇਰੀ ਗੱਲ ਸੁਣ ਲੈ, ਹੈਲੋ, ਜੇਕਰ ਹੁਣ ਰਿਸ਼ਤੇਦਾਰ ਦੁਪਹਿਰੇ ਨੂੰ ਆਉਂਦਾ, ਉਹਨੂੰ ਰੋਟੀ ਨਾਲੋਂ ਜੇ ਆਲੂ ਆਲੂ ਭਟੂਰੇ ਵੀ ਬਣਾ ਲੈਣ ਨਾ, ਉਹ ਵੀ ਵਧੀਆ।
ਹਾਂ।
ਆਪਣੇ ਜਦ ਛੋਲੇ ਭਟੂਰੇ ਆਪਣੇ ਦੋ ਜਦੇ ਪਲੇਟ ਪਾ ਪਵਾ ਕੇ ਆਪਣੇ ਉੱਥੇ ਤੇ ਪੈਕ ਕਰਾ ਕੇ ਲਿਆ, ਇੱਥੇ ਦੇ ਦੇ।
ਛੋਲੇ ਭਟੂਰੇ। ਹਾਂ।
ਬਣਾਉਂਦੇ ਆ ਭਟੂਰੇ ਵੀ।
ਇਹ
ਬਣਾਉਂਦੇ ਆ ਇਹ,
ਹਾਂ, ਪਰ ਆਹ ਬਾਹਰ ਬਾਤ ਨਹੀਂ ਹੈਗੀ।
ਹਾਂ ਆਪ ਨੂੰ ਬਣਾਉਂਦੇ ਹੋਣੇ ਆ,
ਆਹੋ ਫਿਰ ਖਾਣ ਵਾਸਤੇ
ਗੱਗੇ ਵਾਸਤੇ ਆ।
ਗੱਗੇ ਵਾਸਤੇ ਹੋਣੇ ਆ।
ਆਰਡਰ ਆ ਜਾਂਦਾ ਮੈਨੂੰ ਕਈ ਵਾਰ।
ਆ ਦੇ
ਚਾਹੀਦੇ ਯਾਰ ਬਣਾਉਣੇ
ਅੱਗੇ ਫਿਰ ਕਿਤੇ ਖਾ ਦੇ ਸਾਨੂੰ ਵੀ ਯਾਰ।
ਮੈਂ ਤਾਂ ਹੁਣ ਖਾਂਦਾ ਹੀ ਨਹੀਂ, ਬਹੁਤ ਟਾਈਮ ਹੋ ਗਿਆ।
ਬਣਾਉਂਦੇ ਆ।
ਆਲੂ ਭਟੂਰੇ ਚਾਹੀਦੇ ਆ,
ਆਲੂ ਨਹੀਂ ਹੁੰਦੇ, ਛੋਲੇ
ਛੋਲੇ
ਛੋਲੇ ਭਟੂਰੇ,
ਹੁੰਦੇ।
ਭਟੂਰੇ, ਛੋਲੇ ਭਟੂਰੇ।
ਆਲੂ ਭਟੂਰੇ,
ਛੋਲੇ ਭਟੂਰੇ ਹੈਨਾ, ਇਹ ਦੋ ਰੱਜ ਰੱਜ ਆ ਜਾਂਦਾ ਦੋ ਨਾਲ।
ਛੋਲੇ ਭਟੂਰੇ।
ਆਲੂ ਭਟੂਰੇ ਕਿਹੜੇ ਹੁੰਦੇ ਨੇ ਲੋਕ।
ਗੱਗਾ ਜਿੰਨੇ ਦਸ ਦਿਨ ਜਿੰਮ ਲਾਇਆ, ਇੱਕ ਦਿਨ ਖਾ ਲੇ, ਇੱਕ ਬਰਾਬਰ ਹੋ ਗਿਆ ਉਹ। ਦਸ ਦਿਨ ਦਾ ਕੋਈ ਫਾਇਦਾ ਨਹੀਂ ਉਹਦਾ। ਇਹਦਾ ਬਹੁਤ ਚੱਕਦੇ ਫੈਂਟ
ਉਹ ਨਾਲੇ ਸਮਾਨ ਭਾਈ
ਇਹ ਸਾਰੇ ਲੱਗਦੇ ਸਵਾਦ ਹੈ।
ਹੈ।
ਆਪਾਂ ਬਾਈ ਜਿੱਦਾਂ ਰੋਪੜ ਗਏ ਵੀ ਹੁੰਨੇ ਖਾਏ ਇਹਦੇ ਜਾ ਕੇ ਉੱਥੇ ਮੰਡੀ 'ਚ
ਲਿਆਉਣਾ ਕੱਲੂ, ਕੱਲੂ ਲਿਆਉਣਾ ਸਮਾਨ ਪਤਾ ਛੰਨ ਦਾ।
ਕੱਲ ਨੂੰ ਲਾ ਦੇਣੇ ਵੱਢਣ ਬਈ ਇਹ
ਕੱਲੂ ਕੱਲੂ ਭਈਏ ਲਾ ਤੇ ਮਾਮਾ ਕਹਿੰਦਾ ਕੱਲੂ, ਕਹਿੰਦਾ ਮੇਰੇ ਕੋਲ ਗਿਆਰਾਂ ਵਜੇ ਤੱਕ ਆ ਜਾ,
ਕਿੱਥੇ ਤੇ?
ਗਿਆਰਾਂ ਵਜੇ ਆ ਜਾਓ ਕਹਿੰਦਾ,
ਕਿੱਥੇ?
ਮਾਮੇ ਕੋਲ ਤੇ ਲਿਆਉਣੀ ਵੱਢ ਕੇ
ਉਹ ਲਿਆਉਣਾ ਕਰੌਲੀ ਕਿੰਨੂੰ ਲੱਗ ਜਾਣਾ
ਤੇਰਾ ਕਿੱਥੇ ਮਾਮਾ ਤੇਰਾ?
ਉਹ ਰੋਡ ਮਾਜਰਾ, ਰੌਲ ਮਾਜਰਾ ਕਿ ਰੋਡ ਮਾਜਰਾ?
ਰੋਲ ਮਾਜਰੇ ਦੇ ਲੈਣਾ ਫਿੱਡਿਆਂ ਕੋਲ ਤੇ।
ਅੱਛਾ।
ਮਾਮੇ ਨੂੰ ਕਰਤਾ ਫੋਨ ਅੱਜ, ਕੱਲ ਕੱਲ ਕਰਿਆ ਤਾਂ ਅੱਜ ਸਵੇਰੇ ਆ ਲਿਆ ਉਹਦਾ ਫੋਨ, ਕਹਿੰਦਾ ਭਈਏ ਅੱਜ ਦਿਹਾੜੀ ਪਰ ਲਾਂਗੇ, ਫਿਰ ਉਹ ਕਹਿੰਦੇ ਵੀ ਕੱਲੂ ਸਰਦਾਰ ਜੀ ਵੱਢ ਦੇਣਾ, ਕੱਲੂ ਬੁਲਾ ਲਈ।
ਚੱਲੂਗੇ, ਲਿਆਉਂਗਾ।
ਕਿੰਨੇ ਕੁ ਪੂਲੇ ਲੱਗੂਗੇ?
ਸੱਤਰ ਭਰੀਆਂ ਕਿਹਾ ਉਹਨੂੰ ਮੈਂ, ਸੱਤਰ ਅੱਸੀ ਭਰੀਆਂ ਵੱਢ ਦੇਵਾਂ,
ਸੱਤਰ ਦਾ।
ਪੂਲੀਆਂ ਜੀਆਂ।
ਹਾਂ ਚੱਲ ਇੱਧਰ ਸਾਈਡ ਪਰ ਵੀ ਜੇ ਲਾਉਣਾ ਹੋਵੇ ਸਿਆਲ ਮਾ ਉਹ ਵੀ ਲੱਗ ਜੂਗੇ।
ਬਾ ਬਾੜ ਕਰ ਦੂੰਗੇ ਮਾੜੀ ਮੋਟੀ।
ਆਹੋ
ਉਹ ਹਲੇ ਪਹਿਲਾਂ ਉੱਪਰ ਤੱਕ ਕੁਛ ਤਾਂ ਕਰੋ, ਹੌਲੀ
ਹਾਂ
ਥੋੜੇ ਜਿਹੇ ਕਨੌਰੇ ਵੀ ਜੇ ਮਿਲ ਜਾਣ ਨੜੇ ਜੇ ਨੜੇ ਨਹੀਂ ਹੈਗੇ ਉੱਥੇ ਕਿਤੇ।
ਚੱਲੀ ਜਾਣਾ ਫਿਰ।
ਨੜੇ ਹੀ ਆ,
ਉਹ ਨੜਾ ਹੀ ਹੁੰਦਾ ਕਿ ਉਹ
ਅੱਛਾ, ਨੜੇ ਹੀ ਆ।
ਖਾੜ ਥੋੜੋ ਲਿਆਉਣੀ ਆ, ਨੜਿਆਂ ਦਾ ਹੀ
ਅੱਛਾ, ਖਾ ਨੜੇ ਹੀ ਲਿਆਉਣੇ ਆ।
ਨਾੜੇ ਆ,
ਨੜੇ ਐ।
ਵੱਢਣਾ।
ਉਹ ਠੀਕ ਆ।
ਨੜੇ ਆ।
ਉਹ ਨਹੀਂ ਗਲਦੇ ਹੈਗੇ।
ਉਹ ਥੱਲੇ ਤੇ ਫਰਸ਼ ਲਾਉਣਾ, ਇੱਟਾਂ ਪਈਆਂ ਜਿਹੜੀਆਂ
ਉਹਦਾ ਬਾਜੇ ਵੱਧ ਵੀ ਆ ਗਿਆ, ਉਹਦਾ ਬਾਲਣ ਬਣ
ਹਾਂ
ਫਰਸ਼
ਜੂ।
ਔ ਇੱਟਾਂ ਦਾ ਗੋਲ ਫਰਸ਼ ਲਾ ਦੂੰਗੇ।
ਨਾ।
ਹਾਂ,
ਹਾਂ, ਦੋ ਦੋ ਫੁੱਟ ਬਾਹਰ ਵੀ ਕੱਢਣਾ।
ਆਹੋ,
ਜੇ ਬੱਦਾ ਵੀ ਆ ਗਿਆ ਥੋੜਾ ਬਹੁਤ ਬਾਲਣ ਸਿਆਲ ਚ ਕੰਮ ਆਊ।
ਕਹਿੰਦਾ ਬਥੇਰਾ ਖੜਾ ਸਾਡੇ ਕੋਲ ਨਦੀ ਐ।
ਬਸ ਫਿਰ।
ਆਦੇ ਮਿਸਤਰੀ ਹੈਗਾ ਹੇਠਾਂ ਫਰਸ਼ ਲਾਉਣ ਨੂੰ ਇੱਟਾਂ
ਵਾਹ,
ਲਾਹੌਰ ਕਿਆ
ਦਾ
ਇੱਟਾਂ ਦਾ ਫਰਸ਼ ਲਾ ਦੂੰ।
ਹਾਂ ਹਾਂ, ਲਾ ਲੈਣਾ ਲਾ ਲੈਣਾ ਫਰਸ਼ ਨੂੰ।
ਲਾ ਦੇਣਾ ਫਿਰ ਐ ਨਾ।
ਲਾ ਹੀ ਦੇਣਾ।
ਹੁਣ ਦੇਖ, ਹੁਣ ਰੋਹੀ ਦਾ ਤਾਂ ਸਰ ਜਾਂਦਾ ਉਰੇ ਹੈ ਸੁੱਖੀ,
ਉੱਥੇ ਸੁੱਖੀ ਆਏ ਆ, ਹਵਾ ਸਿੱਧੀ ਵੱਜਣੀ ਆ।
ਹਾਂ ਹਾਂ, ਸਿਆਲ ਮਾ ਉੱਥੇ ਲੱਗਦਾ।
ਰੋਹੀ ਦਾ ਸਰ ਜਾਂਦਾ ਉਰੇ, ਸਿਆਲ ਮਾ ਤਾਂ ਬਾਈ ਉੱਥੀ ਵੇ ਲੱਗਣਾ ਧੂਣਾ ਫਿਰ।
ਸਿਆਲ ਮਾ ਕਿੱਥੇ ਆ, ਨੁੱਚੜਦੇ ਬਹੁਤ ਉੱਪਰ ਤੇ ਉਸ ਬਹੁਤ ਪੈਂਦੀ ਇਹਦੀ।
ਉਹੀ ਗੱਲ ਹੈ, ਫਿਰ ਉੱਥੇ ਹੀ ਲੱਗਣਾ ਉਹ ਤਾਂ। ਚੱਲ ਗਾਹਾਂ ਨੂੰ ਹੋ ਜਾਣੀ ਛਾਵਾਂ ਦਰਖਤਾਂ ਦੀ।
ਦਰਖਤਾਂ 'ਚ ਉੱਥੇ ਕਰ ਬਣਾ ਲੈਣਾ ਉਹ ਪਾਣੀ ਵਾਲਾ ਉਹਨਾਂ ਵਾ ਥੋੜਾ ਥੋੜਾ ਬਣਾ ਲੈਣਾ ਤਾਂ।
ਕੱਲ
ਲਾ ਤੇ ਉਹ ਪਾਣੀ ਰੋਜ਼ ਪੈਂਦਾ ਉਹਨਾਂ 'ਚ।
ਪਰ ਹੁਣ ਪਾਣੀ ਪਾਈ ਜਾਂਦਾ, ਪੀਪੀ ਨਾਲੇ ਪਾਈ ਜਾਂਦਾ ਰੋਜ਼।
ਬਸ ਠੀਕ ਆ ਬਈ, ਚੱਲ ਪੈਣਾ ਚੱਲ ਪੈਣਾ।
ਗਿੱਠ ਦੀ ਹੋ ਚੱਲੀ ਡੇਕ ਮੇਰੀ ਜਿਹੜੀ ਲਾਈ ਆ ਮੈਂ, ਚਾਰ ਉਂਗਲ ਦੀ ਲਾਈ ਤੀ, ਗਿੱਠ ਦੀ ਹੋ ਗਈ।
ਬਸ ਠੀਕ ਆ।
ਤੂੰ ਤਾਂ ਬਹੁਤ ਛੇਤੀ ਹੋਏ ਆ ਗੈਲ ਬੂਲਰ, ਰੱਬ ਦਾ ਭਗਤ ਤੂੰ ਜੰਮਿਆ ਆ।
ਹੂੰ।
ਹੂੰ, ਪੱਡਣਾ ਨਹੀਂ, ਖੜਾ ਰਹਿਣ ਦੇ ਨਾਲੇ ਸਾਲੇ ਨੂੰ।
ਉਹ ਵੱਢਣਾ ਨਹੀਂ ਹੈਗਾ, ਉਹਨੂੰ ਵੀ ਛਾਵਾਂ ਪੂਰੀ ਹੋਣੀ ਹੈ।
ਤੇਰਾ ਕ- ਕ-
ਇਹਦਾ ਸਿਰ ਵੱਢ ਦੇਵੇ ਫਿਰ ਛਾਵਾਂ ਬਹੁਤ ਇਹਦੀ।
ਸਿਰ ਵੜ ਦੂ ਕਹਿੰਦਾ।
ਹਾਂ, ਵਧਣੇ ਤੇ ਹੈ।
ਨਹੀਂ, ਕੈਂਚੀ ਨਾਲ ਕਰ ਦੂੰਗੇ, ਕਟਿੰਗ ਕਰਕੇ ਨਾ ਉਹਦੀ ਕੈਂਚੀ ਨਾਲ ਬਣਾ ਦੂੰਗਾ ਗੋਲ ਜਿਹਾ, ਫਿਰ ਉਹੀ ਸ਼ੇਪ ਵਿੱਚ ਆਈ ਜਾਊਗਾ।
ਹਾਂ ਹਾਂ, ਬਾ ਉਹ ਗੋਲ ਜਿਹਾ ਹੋਈ ਜਾਂਦਾ।
ਕਹਿੰਦਾ ਨੇ ਛੁੱਟੀ ਕਰ ਫਿਰ, ਛੁੱਟੀ ਕਰਕੇ ਦੇਣੇ ਲਵਾ ਉੱਥੇ।
ਹੈਂ, ਕਰਦੇ ਤੇ ਤੈਨੂੰ ਤੂੰ ਤੇ ਲਿਆ ਕੇ ਦਊਂਗਾ। ਇੰਨੇ ਇੰਨੀਆਂ ਲੰਬੀਆਂ ਤੂੰ ਤੇ ਨਹੀਂ ਲੱਗਦੀ ਉਹਨੂੰ, ਇੰਨਾ ਕੁ ਹੋਇਆ ਇਹਨੇ।
ਉਹ ਸਾਲਾ ਨਹੀਂ, ਤੂਤ ਨਹੀਂ ਲਾਉਣਾ ਉਰੇ।
ਹੈ
ਲੈ ਤੂੰ ਤਾਂ ਬਹੁਤ ਵਧੀਆ ਚੀਜ਼ ਆ।
ਉਹ ਤੂਤ ਯਾਰ, ਔਰ ਉਹ ਫਲ ਵਾਲਾ ਨਾ ਲਾਓ ਕੋਈ ਦਰਖਤ ਜਿਹੜਾ ਉਰੇ ਥੱਲੇ ਹੋਊਗਾ।
ਓ ਯਾਰ, ਉਹ ਦੂਆ ਤੂੰ ਤਾਂ ਯਾਰ ਹੈ ਫਾਲ ਵਾਲਾ ਯਾਰ,
ਕਿਆ
ਕਿਆ ਕਹਿੰਦਾ ਤੈਨੂੰ ਤੂੰ ਤਾਂ
ਜਿਵੇਂ ਹੁਣ ਮਰੂਦ ਲਾ ਤੇ ਅੰਬ
ਤੂੰ ਤਾਂ ਕਾ
ਉਹ ਤੂੰ ਸਮਝਦਾ ਨਹੀਂ।
ਲਾ ਤੇ ਉਰੇ ਥਲੀਆਂ ਗੁਠਲੀਆਂ ਜਾਮਣ ਥੱਲੇ ਬੈਠ ਨਹੀਂ ਹੁੰਦਾ, ਜਾਂ ਜਾਮਣਾਂ ਲੱਗਦੀਆਂ।
ਉਹ ਤੂੰ ਤੇ ਸ਼ਾਮ ਵਾਲਾ ਨਹੀਂ, ਉਹ ਫਲ ਵਾਲਾ ਉਹ ਤੂੰ ਤਾਂ ਨਹੀਂ ਲੱਗਦੀ ਨਾ ਮੋਟੇ।
ਛਾਵਾਂ ਵਾਲਾ ਦਰਖਤ ਚਾਹੀਦਾ।
ਸ਼ਾਮ ਵਾਲੇ ਥੋੜੇ ਲੱਗੇ ਪਏ ਹੁਣ, ਦੱਸ ਤੂੰ।
ਉਹਨਾਂ ਜਿਹੜਾ ਤੈਰਾਂ ਲਾਇਆ ਤਾਂ ਪਿਲਕਣ ਉਹ ਕਿਆ
ਛਾਵਾਂ ਵਾਲੀ ਲੱਗੇ ਸਾਰੇ
ਅਰੇ ਡੇਕ ਲਾਈ ਸ਼ਾਮਾਂ ਨੂੰ ਇਹ ਇਹਨੇ ਕਹ ਦੇਣਾ
ਉਹ ਹਾਂ,
ਹਾਂ, ਪਿਲਕਣ।
ਤੈਨੂੰ।
ਹੂੰ।
ਉਹ ਕਹੀ ਉਹ ਛਤਰੀ ਵਾਲਾ ਹੁੰਦਾ ਉਹ ਵੀ।
ਪਿਲਕਣ ਨਾ ਠੀਕ ਹੈ। ਪਿਲਕਣ ਹੁੰਦੀ ਯਾਰ, ਬਹੁਤ ਭਾਰੀ ਹੁੰਦੀ ਹੈ ਤਾਂ, ਬਹੁਤ ਭਾਰੀ ਹੋ ਜਾਂਦੀ ਹੈ।
ਉਹਨੂੰ ਨਾ ਪਿਲਕਣ ਆ ਯਾਰ, ਉਹਨੂੰ ਵੱਢ ਦੇ, ਉਹਦੀ ਛਤਰੀ ਬਣ ਜਾਣੀ।
ਅੱਛਾ,
ਹਾਂ, ਇੱਕ ਵਾਰੀ ਦੀ ਕਟਿੰਗ ਕਰ ਦੇ ਬਸ।
ਆਏਂ ਹੀ ਕਰਨੀਆਂ ਕਟਿੰਗਾਂ ਦੇਖ ਕੇ ਕਰੀ ਜਾਈ।
ਉਹਨੇ ਜਿੰਨੀਆਂ ਟਾਹਣੀਆਂ ਉੱਡ ਜਾਣੀਆਂ।
ਛਤਰੀ ਡੇਕ ਮੰਡ 'ਚ ਛਤਰੀਆਂ ਬਹੁਤ ਸੋਹਣੀਆਂ ਡੇਕਾਂ ਦੀਆਂ ਹੋਈਆਂ ਹੋਈਆਂ ਉਹਨਾਂ ਦੀਆਂ। ਉਹਨਾਂ ਦੀ ਕਿਹੜਾ ਕਿਸੇ ਨੇ
ਉਹਦਾ
ਉਹ ਤਾਂ ਫੂਕਦੀਆਂ ਫੂਕਦੀਆਂ ਸਪਰੇਅ ਨਾਲ।
ਗੌਰ ਕਰੀ ਹੋਈ ਆ।
ਉਹ ਸਾਰੀ ਸਪਰੇਅ ਨਾ ਫੂਕਦੇ ਆ ਭਾਈ,
ਪੰਜ ਲਾਈਆਂ ਹੋਈਆਂ ਉਰੇ ਮੈਂ,
ਹਾਂ, ਅਸੀਂ ਦੇਖ ਕੇ ਆਏ ਉੱਥੇ।
ਉੱਥੇ ਤੇ ਲਿਆਂਦੇ ਤੇ ਅਸੀਂ।
ਬਹੁਤ ਸੋਹਣੀਆਂ ਏ।
ਮੈਂ ਤਾਂ ਕਹਿੰਦਾ ਮੈਂ ਜਿੱਦਣ ਸਪਰੇਅ ਵੱਜ ਗਈ ਸਾਰੇ ਫੂਕ ਦਿੰਦੇ ਆ।
ਜਿੱਦਣ ਹੋ ਗਈਆਂ ਨਾ ਤਿਆਰ, ਛਾਵਾਂ ਦੇਖੀ ਕਹੀ ਜਿਹੀ ਹੋਊਗੀ ਉਹਨਾਂ ਦੀ।
ਜਾਂ ਪੰਮਾ ਹੁਣ ਕੀ ਕਰੀ ਯਾਰ।
ਉਹ ਯਾਰ ਮੈਨੂੰ ਕਹਿ ਹਟਿਆ, ਕਹਿੰਦਾ ਛਤਰੀ ਡੇਕ ਲੈ ਜਾ ਸਰਦਾਰ ਜੀ, ਗਿਫਟ ਲੈ ਜਾ ਕਹਿੰਦਾ।
ਹਾਂ ਹਾਂ, ਉਹ ਗਿਫਟ ਹੁਣ ਆਉਂਦਾ ਹੋਇਆ ਫੜ ਲਈ ਕਿਤੇ ਨੇ,
ਉਦੋਂ ਮੈਂ ਭੁੱਲੇ ਗਿਆ। ਆਉਂਦਾ ਹੀ ਲੈ ਆਉਂਗਾ ਤੇ
ਲਿਆਈ ਲਾ ਦੇਣੀ
ਲਿਆਈ ਫੜ ਕੇ ਤੂੰ।
ਐਡੀ ਆ, ਐਡੀ ਐਡੀ ਡੇਕ
ਬਾਫੇ ਦਾ ਫਿਰ ਤਾਂ ਅਗਲੇ ਸਾਲ ਤਿਆਰ
ਉਹ ਫਿਰ ਲੋਟ ਹੈ, ਲਿਆ ਤੂੰ
ਉਹ ਲਿਆਉਂਗਾ ਮੈਂ।
ਆ ਉਹ।
ਕਹ ਗਿਫਟ ਰਹਿੰਦਾ ਉਦੋਂ ਤੱਕ ਲਿਆ ਕੇ ਆਏ।
ਨਾ, ਕੱਲ੍ਹ ਨੂੰ ਲਿਆਉਂਗਾ ਤੇ ਨਾ ਕਹਿੰਦਾ ਤਾਂ ਮੈਨੂੰ, ਉਹਨੂੰ ਜਵਾਬ ਨਹੀਂ ਦਿੱਤਾ।
ਹੋਰ ਕਿਆ, ਠੀਕ ਹੈ ਗੱਲ। ਫੜ ਲਿਆ ਸਾਲੇ ਤੇ ਲਾ ਦੂੰਗਾ ਇੱਥੇ, ਹੈ ਕਿ ਨਹੀਂ?
ਹਾਂ, ਤੇ ਉਦੋਂ ਗੱਲਾਂ ਗੱਲਾਂ ਹੀ ਭੁੱਲ ਭੁੱਲ ਗਏ। ਜੱਗਾ ਆਪਣਾ ਲੈ ਕੇ ਲੰਘ ਗਿਆ, ਅਸੀਂ ਪਾਉਣਾ ਭੁੱਲ ਗਏ ਉਹਦੇ ਵਿੱਚ।
ਆਹੋ ਹਾਂ, ਅੱਛਾ
ਹਾਂ, ਐਡੀ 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 ਢੇਗਾ ਪੂਰੀ ਤਿਆਰ ਹੋਈ ਵੀ।
ਤਾਂ ਫਿਰ ਠੀਕ ਹੈ, ਲਿਆ। ਉਹ ਛਤਰੀ ਵਾਲੀ
ਲਿਆ ਯਾਰ, ਉਹੀ ਤਾਂ ਚਾਹੀਦੀ ਆ।
ਕੱਲ੍ਹ ਨੂੰ ਛਤਰੀ ਵਾਲੀ ਹੋਆ।
ਹੋਣੀ ਉਹ ਵੀ। ਮੈਂ ਠੀਕ ਹੈ, ਲਿਆ। ਛਾਵਾਂ ਦਰਖਤ ਦਾ ਛਾਵਾਂ ਰੋਹੀ ਦਾ ਛਾਵਾਂ ਹੀ ਹੁਣ ਦੇਖ, ਹੁਣ ਆ ਛਾਵਾਂ ਹੈ,
ਉਹ ਤਾਂ ਮੈਂ ਲੱਗਣੀ ਲੋੜ ਹੈ ਬਜਾਨਾ ਜੜ ਵੀ ਚੱਲ ਪਈ ਮੈਂ ਫਿਰ ਤਾਂ ਉਹਨੇ ਉੱਠਦੀ ਨਹੀਂ ਆ।
ਉਹ ਤੁਹਾਨੂੰ ਦੱਸਦਾ ਤਾਂ ਹੈਗਾ, ਹਲੇ ਵੀਹ ਦਿਨ ਪੰਦਰਾਂ ਦਿਨ ਹੋਏ ਆ, ਗਿੱਠ ਜਿੱਡੀ ਹੋ ਗਈ ਉਹ।
ਹੁਣ ਵੀ ਕਿਆ ਕਿ ਟੌਪ ਦੀ ਹਵਾ ਆਉਂਦੀ ਹੈ।
ਹੂੰ,
ਚਾਰ ਉਂਗਲ ਦੀ ਲਾਈ ਤੀ ਲਿਆ ਕੇ ਮੈਂ, ਛੋਟੀ ਜਮਾਂ ਹੀ
ਇਹ ਤਾਂ ਬਹੁਤ ਵੱਧਦੀ ਆ।
ਉਹਦਾ ਹਾਲੇ ਜਿੱਦਾਂ ਜੜ ਜੜ ਫੜ ਲਈ ਵਧੀਆ ਉਹਨਾਂ ਫਿਰ ਜਾਣ ਲੱਗ ਗਈ ਠਾਂ ਨੂੰ,
ਕੂਲਰ ਇਹਨੂੰ ਛਾਂਗੀ ਨਾ
ਬਈ ਲੱਗੀ। ਹਾਂ, ਥੱਲੇ ਜਾਣ ਲੱਗੀ,
ਬਸ ਫਿਰ ਉਹਨੂੰ ਉੱਪਰ ਨਿਕਲਣਾ, ਫਿਰ ਉਹਨੂੰ
ਬਸ ਉਹਨੂੰ ਚੱਲ
ਵਧਣ ਲੱਗੀ ਉਹ।
ਲਾਗੀ ਵਧਣ
ਆ ਤੂਤ ਦਾ ਉਰਲਾ ਅਸੀਂ ਡੰਡਾ ਖੜਾ ਕਰਿਆ ਤਾ ਜਿਹੜਾ ਸੁੱਕੀ ਉਰਲੀ ਸਾਈਡ ਤੂਤ ਆ,
ਥੋੜਾ ਟਾਈਮ ਲਾਉਂਦੀ ਹੈ ਹੇਠਾਂ ਜਾਣ ਨੂੰ।
ਹਾਂ,
ਇਹਨੇ ਅਗਲੇ ਸਾਲ ਛਾਵਾਂ ਕਰਨੀ ਐ ਪੂਰੀ।
ਛਾਵਾਂ ਕਰਤੇ ਨਹੀਂ। ਨਾਲੇ ਟੋਕਰੀਆਂ ਦੀ ਬਾਈ ਬਹੁਤ ਮਹਿੰਗੀਆਂ ਮਿਲਦੀਆਂ, ਨਾਲੇ ਟੋਕਰੀਆਂ ਬਣੂਗੀਆਂ,
ਪਹਿਲਾਂ ਬਣਾਉਂਦੇ ਤੇ ਹੁਣ ਬਣਾਉਂਦੇ ਨਹੀਂ ਕੋਈ।
ਗਲਾਈ 'ਚ ਕੱਟਿਓ ਬਸ ਇਹਨਾਂ ਦੀ ਛਤਰੀ ਗਲ ਗੋਲ ਬਣ ਜਾਵੇ ਤੂਤ ਦੀ।
ਜਿਹੜੀਆਂ ਯਾਰ ਹੇਠ ਹੇਠ ਆਣੀਆਂ ਨਾ, ਉਹ ਕੱਟ ਦੇਣੀਆਂ, ਜਿਹੜੀ ਉੱਪਰ ਨੂੰ ਜਾਂਦੀਆਂ ਉਹ ਛੱਡ ਦੇਣੀਆਂ, ਉਹਨੇ ਆਏ ਫੈਲੀ ਜਾਣਾ ਬਸ।
ਹੂੰ
ਹੇਠਾਂ ਜਿਹੜੇ ਉਹ ਬਣਿਆ ਵਾ ਨਾ ਬੂਝਾ ਆ, ਉਹ ਵੱਢ ਦੇਣਾ, ਫਿਰ ਉਹ ਖਰਾਕ ਨਹੀਂ ਲਊਗਾ, ਫਿਰ ਉਹ ਸੈਂਟਰ ਇੱਕ ਖਰਾਕ ਲਊਗੀ ਢਾਣੀ ਉਹਦੀ, ਫਿਰ ਉੱਪਰ ਨੂੰ ਜਾਊਗਾ।
ਹਾਂ ਹਾਂ, ਉਹ ਵੱਢ ਦੇਣੇ। ਹਾਂ, ਉਹਦੀ ਅੱਧੀ ਵੇਸਟ ਜਾਂਦੀ ਖਰਾਕ ਹੇਠ ਵਾਲੇ ਨੂੰ, ਉਹ ਤਾਂ ਜਾਣੀ ਆ।
ਨਾਲੇ ਫਿਰ ਉੱਚਾ ਚੱਲ ਜਾਊਗਾ ਹਨਾ।
ਹਾਂ,
ਨਹੀਂ ਉਰੀ ਫੈਲ ਜਾਣਾ ਨਾ।
ਦੇਖ ਕੇ ਵੱਢ ਦੇਵੇ।
ਮੈਂ ਵੱਢੂਗੇ, ਮੈਂ ਲਿਆਉਂਗਾ ਕੈਂਚੀ ਮੇਰੇ ਕੋਲ ਹੈਗੀ ਆ।
ਵੱਢਣਾ ਪੈਣਾ।
ਹੋਰ ਕਿਆ, ਕੈਂਚੀ ਲਿਆਈ, ਫਿਰ ਉਹ ਸੈੱਟ ਹੋ ਜੂਗਾ ਨਾ,
ਤੈਨੂੰ ਬਣਾ ਕੇ ਜਾਊਂਗਾ ਛਤਰੀ ਜੀ ਦੀ।
ਬਣਾ ਦੀ।
ਆਪਣੇ ਕੋਲ ਦੂਈ ਵੀ ਹੈਗੀ ਕੈਂਚੀ।
ਇੱਕ ਡੰਡਾ ਲਾਇਆ ਤੇ ਤੂੰ ਤਾਂ ਦੇਖ ਲੈ।
ਵੈਸਾ ਦੀ ਪੂਛ, ਵੈਸਾ ਦੇ ਪੂਛ ਬਣਾਉਣੇ ਪਹਿਲਾਂ ਹੁੰਦੀ ਤੇ ਹੋਈ ਆ ਹਨਾ, ਔਰ ਉਹ ਆਇਆ ਉਹ ਐ ਮਾਰਨੀ ਪੈਂਦੀ ਸੀ ਐ ਹਨਾ।
ਕੈਂਚੀ ਆਪਣੇ ਕੋਲ ਦੂਈ ਵੀ ਹੈ। ਹੈਗੀ ਆ। ਹਾਂ, ਐ- ਐਡੀ ਆ ਐਡੀ, ਉਹਦੇ ਤੇ
ਆਹੋ,
ਅੱਛਾ ਅੱਛਾ।
ਆਏ ਆਏ ਵੱਜਦੀ ਆ ਉਹ।
ਮੇਰੇ ਵੀ
ਬਾਪੂ ਮੈਂ ਤਾਂ ਕਹਿੰਦਾ
ਹੁਣ ਤਾਂ ਦੂਜੀਆਂ ਮਸ਼ੀਨਾਂ ਆ ਗਈਆਂ।
ਤਾਂ ਕਰਕੇ ਆਈ।
ਹੋਰ ਕੰਮ ਕਰੇ ਯਾਰ,
ਮੇਰੇ ਦੂਏ ਬੂਟੇ ਲੱਗੇ ਹੋਏ ਦੋ, ਜਿਹੜੀ ਉਹ ਕਿਆ ਕਹਿੰਦੇ ਹੁੰਦੇ ਵਿੱਦਿਆ ਪੜ੍ਹਾਈ ਕਹਿੰਦੇ ਹੁੰਦੇ ਜਿਹਨੂੰ, ਉਹ ਕਰਨੇ ਯਾਰ ਗੋਲ ਜੇ ਕਰਕੇ ਆਈ ਕਿਤੇ ਟਾਈਮ ਹੋਇਆ।
ਹਾਂ, ਹੋ ਜੂਗੀ, ਕਰ ਦੂੰਗਾ ਕੋਈ ਨੀ।
ਇਹ ਤਾਂ ਇਹਦੇ ਜਿਹੜਾ ਮਰਜ਼ੀ ਕਰਾ ਲੈ ਸੈੱਟ ਤੂੰ ਤਾਂ।
ਤੇ ਬਾੜ ਨੀ ਜਿਹੜੀ ਬਾੜ ਲਾਉਂਦੇ ਆਪਾਂ ਪਾਰਕਾਂ ਨੂੰ ਆਏ,
ਹੂੰ।
ਹਾਂ ਹਾਂ,
ਉਹਨੂੰ ਕੱਟਣੇ ਨੂੰ ਆ, ਚੌਰਸ ਬਣਾਉਣ।
ਸਾਈਜ਼ ਦੇਣ ਨੂੰ
ਹਾਂ, ਸਾਈਜ਼ ਬਣਾਉਣ ਨੂੰ।
ਸੁੱਖੀ ਉਰੇ ਲਾਉਣੀ ਦੀ ਗਲਤੀ ਕਰਤੀ ਆਪਾਂ ਨੇ
ਉਹਨੂੰ ਚੌਰਸ ਕਰਨ ਨੂੰ ਗੋਲ ਕਰਨਾ।
ਕਿਹੜੀ ਲੱਗ ਜੂਗੀ।
ਉਹ ਬਾੜ ਜੀ, ਉਹ ਚੀਜ਼ ਬਹੁਤ ਸੋਹਣੀ ਆ ਉਹ,
ਮੈਂ ਬ- ਕੁਟੀ ਚ ਨੀ ਲਾਈ ਜਦ ਮੈਨੂੰ ਅੱਠ ਰੁਪਏ ਦਿੱਤਾ ਇੱਕ ਬੂਟਾ ਨੇ।
ਤਾਰ ਲਾ ਕੇ ਲੱਗਣੀ ਉਹ।
ਹੂੰ,
ਹਾਂ, ਬਹੁਤ ਹੁੰਦੀ ਆ।
ਉਹਦਾ ਬਹੁਤ ਹੋ ਜਾਂਦੀ ਆ।
ਆ ਕਰਮਜੀਤ ਦੇ, ਕਰਮਜੀਤ ਦੇ ਕੋਠੇ 'ਤੇ ਨਹੀਂ ਲਾਈ ਵੀ ਨੇ ਉਹ।
ਕਰਮਜੀਤ ਨੂੰ ਵੀ ਲਾ ਕੇ ਫਾਇਦਾ ਉੱਥੇ। ਹਾਂ ਹਾਂ, ਐ
ਗੌਰੇ ਨਹੀਂ ਕਰਦਾ, ਨਾ ਪਾਣੀ ਪਾਉਂਦਾ ਨਾ ਵਾਸਤਾ।
ਹੁਣ ਨੂੰ ਤਾਂ ਕੱਦੀ ਹੋਣੀ
ਮੈਨੂੰ ਕਹਿੰਦਾ ਵੱਧਦੀ ਨਹੀਂ।
ਉਹ ਉਹਦਾ ਆਏ ਆ ਬਾਬੂ, ਕਟਿੰਗ ਮੰਗਦੀ ਆ ਉਹ।
ਹਾਂ
ਹੁਣ ਉੱਥੇ ਟੈਂਕੀ ਬੁਲਾਈ ਵੀ ਤੇ ਆਪਣੇ, ਜਾਂ ਟੈਂਕੀ ਲੱਗੀ ਹੋਈ ਲੱਗੀ ਐ, ਉਹਦੀ
ਹਾਂ,
ਜਾਂ ਬਹੁਤ।
ਟੈਂਕੀ ਦੀ ਬ- ਫੁੱਲ ਬੂਟੇ ਆਇਆ ਤੇਰੇ ਬਾਕੂ ਲਾਇਆ ਤਾ, ਜਾਂ ਟੈਂਕੀ ਤਿਆਰੀ ਹੋਈ ਐ, ਉਹਦੇ ਬਾਅਦ ਬੇਲ ਨਹੀਂ ਸਾਂਭੀ ਕਿਸੇ ਨੇ।
ਬਹੁਤ ਕੁਝ ਲਾਇਆ ਦਾ। ਹਾਂ, ਨਹੀਂ ਸਾਂਭੀ।
ਉਹ ਤਾਂ ਸਾਡੇ ਖੇਤ ਥਾਈਂ ਆ ਗਈ, ਖੇਤ
ਹਾਂ,
ਹਾਂ ਬਹੁਤ ਪਈ ਸਾਰੀ ਲਗੋ
ਤੱਕ ਆ ਗਈ, ਰਸਤਾ ਵੀ ਪਾਰ ਕਰਿਆ ਜੀ, ਉਹਦੀ ਕਟਿੰਗ ਨਹੀਂ ਹੋਈ ਯਾਰ।
ਜਿਹੜਾ ਜੱਗੇ ਕੋਲ ਆ ਬਾਈ ਇੰਗਲੈਂਡ ਵਾਲੇ ਨੇ ਭੇਜਿਆ ਨੀ ਤੇ ਜੱਗੇ ਰਾਂ ਨੂੰ,
ਪੱਟੀ ਆ ਫਿਰ ਉਹ।
ਹਾਂ,
ਉਹਨੂੰ ਬਲੇਡ ਜਾਂ ਉਹਦੇ ਨਾਲ ਬਹੁਤ ਵਧੀਆ ਹੁੰਦੀ ਐ, ਫੇਰੀ ਜੇ ਬਸ
ਹਾਂ,
ਆਹੋ, ਉਹ ਵੀ ਠੀਕ ਹੈ।
ਹੂੰ, ਉਹ ਵੀ ਠੀਕ ਆ।
ਐਂ ਬਣਾਈ ਜਾਵੇ, ਉਹਨਾਂ ਜੋੜ ਹੀ ਨਹੀਂ ਲੱਗਦਾ।
ਯਾਰ ਉੱਥੇ ਕਰਦੇ ਨੇ ਤੇ ਕਰਤਾਰਪੁਰ ਸਾਹਿਬ ਜਿਹੜੇ ਕਿਵੇਂ ਕਟਿੰਗ ਕਰਨ ਲੱਗੇ ਸਾਰੇ
ਹਾਂ ਹਾਂ ਹਾਂ,
ਉਹ ਦੇਖ ਲੈ ਕਿੱਦਾਂ ਕਰੀ ਉਹਨਾਂ ਨੇ।
ਦਰਖਤਾਂ ਦੀ ਐ ਐ ਲੱਗੇ ਪਏ ਛਾਂਗਣ ਨੂੰ।
ਤੂੰ ਟਿੱਬੀ ਸਾਹਿਬ ਦੇਖ ਲਾ,
ਹਾਂ,
ਹੂੰ।
ਇੱਕ ਮਾਲੀ ਪੱਕਾ ਹੀ ਹੈ ਉਹਨਾਂ ਦੇ ਉੱਥੇ।
ਹਾਂ ਉਹ ਦੇਖ ਲਾ ਉਹਨਾਂ ਦੇ ਜਿਹੜੀਆਂ ਬਾੜਾਂ ਕਿਆ ਵਧੀਆ,
ਬਾੜਾ ਦੇਖ ਲਾ,
ਉਹ ਫਿਰ ਉੱਥੇ ਮਾਲੀ ਪੱਕਾ ਬਾਈ,
ਹਰੇਕ ਦੀ ਛੰਗਾਈ ਹੋਈ।
ਮਾਲੀ ਪੱਕਾ ਉੱਥੇ
ਉਹ ਰੋਜ਼ ਉਹਦੇ ਭਰਿਆ ਗਡਾਈ ਕਰਨੀ
ਇਹ ਚੀਜ਼ ਤਾਂ ਬਾਈ ਫਿਰ ਇਹ ਤਾਂ
ਹੈਂ।
ਉਹਨੇ।
ਮੰਗਦੀ ਆ ਮੇਨਟੇਨੈਂਸ ਚੀਜ਼ ਯਾਰ, ਐ ਥੋੜੀ
ਹਾਂ ਹਾਂ ਹਾਂ
ਹਾਂ,
ਵੀ ਇੱਕ ਦਿਨ ਕਰਤਾ ਫਿਰ ਮੁੜ ਕੇ ਦੇ ਦੇਖਿਆ ਨਹੀਂ।
ਹਾਂ।
ਹੋਰ ਕਿਆ,
ਹੁਣ ਆਇਆ ਕਰਮਜੀਤ ਦੇ ਆਟਾ ਔਰ ਬਣ ਜੂ ਮੋਟਰ ਜੀ, ਖੱਬਲ ਲਾ ਦੇਵੇ, ਉਹ ਕਰ ਦੇਵੇ, ਪਰ ਤੇ ਨਹੀਂ ਖਿੱਚਣਾ ਹੋਣੀ ਨਹੀਂ, ਇਹ ਤੇ ਹੋਣੀ ਨਹੀਂ ਖਿੱਚਣਾ
ਖੱਬਲ ਲਾਲ ਇਹ ਤੇ ਇਹ ਬੇਲਾ ਹੀ ਨਾ, ਹੋਰ ਕੰਮ ਤਾਂ ਕਰ ਚਰੀ, ਇਹ ਨਹੀਂ ਪੜਦਾ, ਇਹ ਤਾਂ ਕੰਮ ਕਰੂਗਾ ਹੀ।
ਕਹਿੰਦਾ।
ਹਾਂ, ਇਹ ਇਹ ਆ ਕੰਮ ਕਰੀ ਜਾਣੇ ਨੇ,
ਉਹ ਵੀ ਤਾਂ ਠੀਕ ਆ,
ਹਾਂ ਕੰਮ ਕਰੀ ਜਾਊਗਾ ਗੇੜਾ ਸਾਂਝ ਸਵੇਰ ਰੋਜ਼ ਦਾ ਪੱਕਾ ਹੈ।
ਪਰ ਜਿਹੜੀ ਆ ਨਾ ਜਿਹੜਾ ਘਾਹ ਘੂ ਲਾਉਂਦੇ ਆ ਨਾ, ਬ- ਬਣਾਉਣ ਦੀ ਗੱਲਬਾਤ ਬਣ ਜਾਂਦੀ ਨਾ।
ਹਾਂ, ਮੋਟਰ ਤਾਂ ਵਧੀਆ ਬਣ ਗਈ ਹੁਣ।
ਮੋਟਰ ਤੇ ਹੈ।
ਘਾਹ ਤਾਂ ਹਲੇ ਅਟ ਕੇ ਲੱਗੂਗਾ, ਮਿੱਟੀ ਉਹ ਠੰਡ ਦਬਾ ਹੋਣੀ ਦਬਣੀ ਆ ਹਲੇ।
ਹਾਂ, ਦਬਣੀ ਇਹਨੇ ਤਾਂ, ਦਬਣੀ ਇਹਨੇ ਤੇ ਮਿੱਟੀ
ਹਲੇ ਘਾਹ ਲਾ ਕੇ ਫਾਇਦਾ ਨਹੀਂ ਕੋਈ।
ਹਾਲੇ ਕਿੱਥੇ ਆਪਣੀ ਆਹ ਮਿੱਟੀ ਬਹੁਤ ਉੱਚੀ ਸੀ, ਬਹੁਤ ਦਬ ਗਈ।
ਦਬ ਗਈ,
ਹਾਂ, ਉਹ ਇਹ- ਉਹ ਵੀ ਉਧਰ ਟਾਈਮ ਨਾਲ ਦਬਣੀ ਆ ਉਹ,
ਹਾਂ,
ਦਬਣੀ ਇਹਨੇ ਤਾਂ, ਮੀਂਹ ਨਹੀਂ ਪਿਆ ਕੋਈ ਜੇ।
ਪਾਣੀ ਪੂਣੀ ਛਿੱਟ ਕੇ ਤੇ ਮੀਂਹ ਮੂੰਹ ਪਾ ਕੇ ਕੈੜੇ ਜੇ ਨਾ।
ਹਾਂ, ਜੋ ਮਾੜਾ ਮਾੜਾ।
ਜਿੱਦਣ ਆਹ ਮੀਂਹ ਧਾਨਾਂ ਨੂੰ ਪਾਣੀ ਛੱਡਿਆ, ਆਹ ਜਿਹੜਾ ਕਣਕ ਨੂੰ ਵੀ ਪਾਣੀ ਲੱਗੇ ਐ, ਜਿੱਦਣ ਧਾਨਾਂ ਨੂੰ ਪਾਣੀ ਛੱਡਿਆ, ਉੱਥੇ ਨਾ ਚਾਰ ਚਾਰ ਫੁੱਟ ਪਰ ਐਂ ਤੇੜ ਪਈ ਆ ਪਾਣੀ ਮਿੱਟੀ ਨੂੰ,
ਹੂੰ।
ਹਾਂ ਹਾਂ।
ਹਾਂ,
ਇੰਨੀ ਦਬੀ ਆ ਉਹ, ਜਾਂ ਪਾਣੀ ਥੱਲੇ ਸੀ ਚਲੇ ਗਿਆ ਨਾ
ਉਹ ਫਿਰ ਬੋਲ ਤਾਂ ਰਹਿੰਦੀ ਆ,
ਹੂੰ ਹੂੰ।
ਕੱਦੂ ਵਾਲਾ।
ਉਹ ਪਾਣੀ ਖੜਾ ਰਿਹਾ ਇਹਦੇ ਚ, ਕਣਕ ਵਾਲਾ ਪਾਣੀ ਸੁੱਕ ਜਾਂਦਾ ਤਾ,
ਹਾਂ, ਮਹਾ ਦੇ ਕਿੱਥੇ ਤੇੜ ਪਈ ਆ, ਇੰਨੀ ਦੂਰ ਤੇੜ ਪਈ ਬਿੰਦਰ ਪੰਜ ਫੁੱਟ ਤੱਕ
ਹਾਂ ਹਾਂ, ਉੱਥੇ ਗਏ ਸੈੱਟ ਹੋਈ ਮਿੱਟੀ ਫਿਰ।
ਐਨ ਫਿਰ ਬੈਠ ਗਈ ਉਹ।
ਉਹ ਤਾਂ ਹੀ ਨਹੀਂ ਖਰੀ ਮੁੜ ਕੇ।
ਜਿਹੜੀ ਉਹ ਮਿੱਟੀ ਥੋੜੀ ਪੱਸੀ ਜੀ ਆ, ਜਿਹੜੀ ਉਹ ਮਿੱਟੀ ਆ ਨਾ ਪੱਸੀ ਆ, ਉਹ ਜੰਮਣੇ ਵਾਲੀ ਆ ਉਹ।
ਹਾਂ, ਉਹ ਬਟ ਜੰਮਣੇ ਵਾਲੀ ਹੈ, ਉਹ ਜੰਮਣੇ ਵਾਲੀ ਮਿੱਟੀ,
ਘਰਾਂ ਲਿਆਂਦੀਆਂ ਦੋ ਤਿੰਨ ਰੇੜੀਆਂ ਪੁੱਛ ਕੇ ਉਹਨੂੰ।
ਹਾਂ,
ਇਹ ਮਿੱਟੀ ਹੋਰ ਤਰ੍ਹਾਂ ਦੀ ਆ, ਉਹ ਮਿੱਟੀ ਫਰਕ ਆ।
ਇਹ ਹਾਂ ਉਹ ਮਿੱਟੀ ਦਾ ਫਰਕ ਆ।
ਉਹ ਮਿੱਟੀ ਬਹੁਤ ਵਧੀਆ ਹੈ।
ਇਹ ਉਹ ਇਹ ਉਹ ਨਹੀਂ ਹੈਗੀ, ਇਹ ਸਿਰਫ ਉਹ ਕਰਦੀ ਮਿੱਟੀ ਆ।
ਉਹ ਇਹ ਉਹ ਥੋੜੀ ਜਿਹੀ ਮਾੜੀ ਜਿਹੀ ਡੱਕ ਰੁਕ ਪਰ ਆ, ਰੁਕ ਪਰ ਆ ਗਈ, ਇਹ ਰੇਸਲੀ ਰੁਕ ਪਰ ਆ ਮਾੜੀ ਜੀ।
ਇਹ ਰੇਤਲੀ ਰੇਤਲੀ ਆ ਗਈ।
ਇਹ ਇੱਥੇ ਜੇ ਮੀਂਹ ਪੈ ਜਵੇ ਪਤਾ ਹੀ ਨਹੀਂ ਲੱਗਦਾ ਹੇਠਾਂ, ਉਹਦੇ
ਹੂੰ
ਉਦਣ ਉਰੇ ਕਰਨ ਜਿੱਦਣ ਆਪਾਂ ਨੇ ਮਿੱਟੀ ਢੇਰੀਆਂ ਲਾਈਆਂ, ਕਿੰਨਾ ਮੀਂਹ ਪਿਆ, ਦੂਏ ਦਿਨ ਠੀਕ ਦੀ ਸਾਰੀ, ਕੋਈ ਉਹ ਨਹੀਂ।
ਵਿੱਚ ਪਾਣੀ ਖੜਦਾ। ਆਹ ਮਿੱਟੀ ਮੈਂ ਨਾ ਬੂਟੇ ਰੋਕ ਕੇ ਚੱਲੇ ਆ, ਆਹ ਮਿੱਟੀ ਮੈਂ
ਹੂੰ।
ਹਾਂ, ਚੱਲੂਗੇ ਉੱਥੇ।
ਕਰਮਜੀਤ ਵਾਲੀ ਮੈਂ ਦੇਖੇ ਕਿੱਕਣਾ ਚੱਲਣੇ ਆ ਕਿ ਜੜ ਫੈਲਦੀ ਜਾਂਦੀ ਉਹਦੇ ਵਿੱਚ,
ਹੂੰ
ਹੇਠਾਂ ਨੂੰ ਜ਼ੋਰ ਨੀ ਲੱਗਦਾ, ਹੇਠਾਂ ਉਹ ਜ਼ੋਰ ਲੱਗਦਾ ਹੁੰਦਾ।
ਇਹ ਟਾਈਟ ਹੋਈ ਪੇਟਾਂ ਦੇ ਵਿੱਚ ਜ਼ੋਰ ਲੱਗਦਾ।
ਉੱਤੇ ਥੋੜੀ ਉਹ ਚੱਲਿਆ ਕੰਮ।
ਹੈ
ਔਰ ਉਹ ਖਰਜੀ ਦੇ ਪਰਾਂ ਦਰਖਤ ਤਾਂ ਚੱਲਦੇ ਪੋਲ ਹੈ, ਟਰੈਕਟਰ ਨਹੀਂ ਚੜਿਆ ਉੱਥੇ।
ਉਹ ਲੱਗਦੇ। ਹੂੰ
ਉਰਲੀ ਸਾਈਡ ਵਾਲੇ ਥੋੜੇ ਜਿਹੇ ਅੜਕ ਕੇ ਚੱਲੂਗੇ।
ਚੱਠਾ ਦਾ ਢਹਿ ਗਿਆ ਇੱਕ ਤਾਂ ਛੋਟਾ।
ਕਿਹੜਾ ਛੋਟਾ ਕਿਆ ਹੋਇਆ?
ਉਹ ਛੋਟਾ ਜੱਠੇ ਨੂੰ ਪਤਾ ਕਿਆ ਕਰਿਆ ਉਹਨਾਂ ਨੇ? ਹੁਣ ਬੜੇ ਦੀ ਉਹਨਾਂ ਪਟੀਸ਼ਨ ਬੰਨਤੀ ਐ ਨਾ, ਛੋਟਾ ਇੱਕ ਨਹੀਂ ਮਾਰ ਕੇ ਚਾਰ ਕੇ ਗਾੜੀਆਂ ਥੱਲੇ ਉੱਪਰ ਰੱਖ ਦਿੱਤਾ, ਦੁਰਮਟ ਨਹੀਂ ਮਾਰਿਆ।
ਗੌਰਮੈਂਟ ਨਹੀਂ ਮਾਰਿਆ। ਹਾਂ ਬਸ ਫਿਰ ਤਾਂ ਹੁਣ ਇਹ ਤਾਂ ਕੱਚਾ ਕਰਨਾ,
ਥੱਲੇ ਫ- ਪਹਿਲਾਂ ਫਰਸ਼ ਪੈਣਾ ਥੱਲੇ,
ਹਾਂ
ਫਰਸ਼ ਪੈਣਾ ਤਾਂ
ਜੇ ਜੀ ਪੈਪ ਆਇਆ ਜਿਹੜੇ ਚ।
ਹਾਂ, ਜਿਹੜੇ ਪੈਪ ਆਇਆ ਉਹ ਸਾਲੀ ਢੇੜ ਆ ਗਈ।
ਫਰਸ਼ ਪੈ ਕੇ ਤਾਂ ਉੱਪਰ ਰੱਖਣਾ ਉਹਦਾ।
ਅੱਛਾ।
ਪਾਉਣੀ
ਮੈਂ ਕਿਹਾ ਇਹਨੂੰ ਭੰਨ
ਗੌਰਮੈਂਟ
ਉਹਦੀ ਤੇ
ਨਾਲ ਤਾਂ ਪੈਪ ਐ ਕਰ ਨੂੰ ਕੱਢ ਸਿੱਧਾ, ਹੁਣ
ਪੈਣਾ ਤਾ।
ਉੱਥੇ ਹੇਠਾਂ ਮਿੱਟੀ ਪਾਈ ਪਾਈ ਵੀ ਆ ਉਹਦੇ,
ਪੈਪ ਬਾਹਰ ਕੱਢ
ਹਾਂ
ਉਹ ਥੱਲੇ ਬਹਿ ਗਈ ਹੋਣੀ, ਟੁੱਟ ਟੁੱਟ ਗਿਆ।
ਲੈਣਾ ਹੁਣ ਉਹ
ਥੱਲੇ ਬਹਿਣੀ ਆ ਯਾਰ।
ਹੈ ਬਾਈ, ਉਹ ਪੈਪ ਬਾਹਰ ਕੱਢ ਲੈਣਾ ਹੁਣ।
ਹੂੰ। ਉਹ ਪੈਪ ਕਿੱਧਰ ਨੂੰ ਪਾਉਣਾ ਫਿਰ?
ਹੁਣ ਉਹ ਪੈਪ ਸਾਹਮਣੇ ਨੂੰ ਹੇਠਾਂ ਨੂੰ ਮਿੱਟੀ 'ਚ ਪਾ ਕੇ ਇੱਧਰਲੇ ਘਰ ਨੂੰ ਕੱਢ ਦੇਣਾ, ਜਿਹੜਾ ਇੱਧਰ ਮੋਟਰ ਦੇ ਸਾਹਮਣੇ ਨੂੰ ਹੈ।
ਇਹ ਨੀਵੇਂ ਕਰੇ ਜਿਹੜੇ।
ਹਾਂ, ਉਧਰ ਰੱਖਾ ਹੈ ਉਹ ਹੈ ਪਰਾਂ।
ਤੇ ਖਾਲ ਨੂੰ ਨੱਕਾ ਹੈਗਾ ਜੀ ਉੱਧਰ
ਅੱਛਾ, ਠੀਕ ਆ।
ਠੀਕ ਨਹੀਂ ਗੱਲ?
ਤਿੰਨ ਕਿਆਰਿਆਂ ਨੂੰ। ਉਹ ਦੋ ਸਾਲ ਤੱਕ ਬੂਟੇ ਪੱਟ ਹੋ ਜਾਣੇ, ਉਹਤੇ
ਠੀਕ ਨਹੀਂ ਗੱਲ?
ਹੂੰ ਹੂੰ।
ਬਾਅਦ ਲੇਜ਼ਰ ਮਾਰ ਕੇ ਬਣਾ ਦੇਣੇ ਖੇਤ ਐਨ। ਮੈਂ ਇਹ
ਉਹ ਵੀ ਠੀਕ ਆ।
ਨਾਲੇ ਪਾਣੀ ਤਾਂ ਖੁੱਲ੍ਹਾ ਹੀ ਚੱਲਦਾ, ਜਿੱਧਰ ਨੂੰ ਮਰਜ਼ੀ ਛੱਡ ਦੇ, ਜਾਂ ਉਹਨੂੰ ਛੱਡ ਦੇ ਜਾਂ ਇਹਨੂੰ ਛੱਡ ਦੇ।
ਜੇ ਇਹਨਾਂ ਦਾ ਦਾੜਾ ਵਿੱਚ ਦਿੰਦਾ ਨਾ ਉਹ ਛੋਟੇ ਜਿਹੇ ਬੱਚੇ ਇਹਨਾਂ ਦਾ ਦਾੜਾ ਵਿੱਚ ਦਿੰਦਾ ਫੇਰ ਵੀ ਨਹੀਂ ਦਬਣਾ ਤਾਂ ਉਹ।
ਬਈ ਮੈਂ ਇਹਨੂੰ ਕਿਹਾ ਤਾਂ ਪਹਿਲਾਂ, ਮੈਂ ਕਿਹਾ ਦਾੜਾ ਵਿੱਚ ਚਾਹੀਦਾ ਤਾਂ ਇਹ
ਹਾਂ ਬਾਹਰ
ਬਾਹਰ ਕੱਢਿਆ ਬਣਾ
ਉਹਨੇ ਵੀ ਕੰਮ ਨਿਬੇੜਿਆ।
ਕੱਢਿਆ ਵੀ ਤਾਂ ਹੀ ਤਾਂ ਲੱਗ ਗਿਆ ਉਹ।
ਬਾਹਰ, ਇਹ ਚੱਠਾ ਪਹਿਲਾਂ ਬਣਨਾ
ਫਿਰ ਤਾਂ ਦਾ ਬਣਾ, ਫਿਰ ਤਾਂ ਹੋਣੀ ਆ
ਉਹ ਬਾਈ ਉਹ ਚੱਠਾ ਨਵੇਂ ਸਿਰ ਮੈਨੂੰ ਦਿਖਦਾ ਤਾਂ ਵੀ ਬਣਨਾ ਏ, ਉਹਦਾ ਸਾਲਾ ਉੱਪਰਲਾ ਪਾਣੀ ਵੀ ਥੱਲੇ ਗਿਰਦਾ ਚੱਠੇ ਦਾ, ਹੌਦੀ
ਤਾਂ ਕਹਿਲ,
ਸਾਈਡ ਪਰ ਨੂੰ।
ਵਾਲਾ ਪਾਣੀ ਵੀ ਵਿੱਚ ਨਹੀਂ ਗਿਰਦਾ।
ਹੁਣ ਲੋਡ ਬਣੂਗਾ।
ਹੁਣ ਬਣਨਾ ਚੌੜਾ, ਉਹ ਬਣਾਵੇ ਵੀ ਬੜਾ ਛੋਟਾ ਬਣਾਇਆ, ਥੋੜਾ ਜਿਹਾ
ਹਲੇ ਖੜ,
ਛੋਟਾ ਬਣਾਇਆ
ਬੜਾ ਬਣ ਪਿਆ
ਹਲੇ
ਮੈਂ ਕਹੀ ਗਿਆ ਇਹਨਾਂ ਨੂੰ
ਇਹਨੂੰ ਮੈਂ
ਹਲੇ ਖੜ ਜਾ, ਦੱਬ ਲੈਣ ਦੇ ਮਿੱਟੀ ਥੋੜੀ ਹੋਰ,
ਤਾਵਣ ਦੇ ਹੋਰ ਥੋੜੀ ਜਿਹੀ ਹਲੇ।
ਇਹਨੂੰ ਮੈਂ ਕਿਹਾ ਨਾ,
ਬਾਅਦ ਚ ਬਣਾਇਓ,
ਹਾਂ
ਇਹਨੇ ਬੂਟੇ ਦੀ ਕਾਹਲੀ ਕਰੀ, ਮੈਨੂੰ ਕਹਿੰਦਾ ਬੂਟੇ ਲੈ ਕੇ ਆਉਣੇ ਆ। ਮੈਂ ਹਾਂ ਫਿਰ ਫਿਰ ਸਵਾਦ ਆਇਆ।
ਸਾਰੇ ਬੂਟੇ ਪੱਟ ਕੇ ਲਾਏ ਆ।
ਹਾਂ,
ਮੈਂ ਬਾਅਦ ਚੋਂ ਲਾਈ, ਮੰਨਿਆ ਨਹੀਂ ਕਿਸੇ ਦੀ ਹੈ ਬੂਟੇ
ਬਾਅਦ ਚ ਲਾਈ ਆ। ਮੈਂ ਵੀ ਇਹ ਕਿਹਾ ਤਾਂ ਮੈਂ ਬਾਅਦ ਚ ਲਾਈ ਬੂਟੇ ਯਾਰ।
ਤੂੰ ਐਂ ਐਂ ਕਾ ਤੂੰ ਐਂ ਵੀ ਬੂਟੇ ਚੱਲ ਪੰਜ ਚਾਰ ਸੌ ਦੇ ਖਰਾਬ ਹੋ ਜਿਹੜੇ ਹੋਏ, ਜੇ ਬੂਟੇ ਨਾ ਲਾਉਂਦਾ ਫਿਰ ਇਹਨੇ ਕੁਝ ਨਹੀਂ ਤਾਂ ਕਰਨਾ ਉੱਥੇ, ਐਂ ਰਹਿ ਜਾਣੀ ਸੀ।
ਲਵਾ ਗਿਆ।
ਇਹ ਬੂਟਿਆਂ ਕਰਕੇ ਥੋੜਾ ਜਿਹਾ ਹੰਬਲਾ ਜਿਹਾ ਮਾਰ ਗਿਆ ਵੀ ਹੁਣ
ਨਹੀਂ ਨਹੀਂ
ਅੰਬਲੇ ਬੂਟਾ ਨਹੀਂ ਬਣਾਇਆ ਇਹਦਾ, ਆਹ ਵਾਲੇ ਬੂਟੇ ਵੀ ਲਾ ਤੈਨੂੰ ਕਰ ਲਵਾਂ ਕੁਛ।
ਹਾਂ ਹਮ ਬੂਟਿਆਂ ਨੇ ਹੰਬਲਾ ਮਲਾਇਆ ਵੀ ਕਰ ਲਵਾਂ ਕੁਛ।
ਹਾਂ,
ਨਹੀਂ ਨਹੀਂ ਕੁਛ ਵੀ ਹੋਣਾ ਤਾਂ
ਨਾ ਵਧੀਆ ਬਣ ਗਈ।
ਮੋਟਰ ਵਧੀਆ ਬਣ ਗਈ ਬਈ ਯਾਰ, ਇਹ ਕਹਿੰਦਾ ਆਓ
ਕਹਿ ਤਾਂ ਰਿਹਾ ਤਾ ਮੈਨੂੰ, ਕਹਿੰਦਾ ਯਾਰ ਮੈਂ ਮੋਟਰ ਪਾਉਣੀ ਆ। ਮੈਂ ਕਿਹਾ ਬਜਟ, ਕਹਿੰਦਾ ਆਪਾਂ ਨੇ ਕਰ ਲੈਣਾ, ਕਹਿੰਦਾ ਔਖਾ ਸੌਖਾ। ਫਿਰ ਉਹ ਵੱਧਦਾ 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 ਹੁਣ ਕੰਮ ਵੱਧ ਗਿਆ
ਵਧੀ ਜਾਂਦਾ ਇਹਦਾ ਇੱਕ ਚੀਜ਼ ਇਹੋ ਜਿਹੀ ਇਹ
ਦੋ ਲੱਖ ਦੇ ਉੱਪਰ ਚਲੇ ਗਿਆ, ਦੋ ਲੱਖ ਦੇ
ਹੈ।
ਇਹ ਚੀਜ਼ ਇਹੋ ਜਿਹੀ ਹੈ, ਇਹ ਵੀ ਪਾਉਣ ਲੱਗ ਜਾ।
ਉੱਪਰ ਚਲੇ ਗਿਆ ਯਾਰ। ਵਿਆਹ ਹੋਇਆ, ਮਕਾਨ ਹੋਇਆ,
ਹਾਂ
ਇਹ ਕੰਮ ਨਹੀਂ ਰੁਕਦਾ,
ਇਹਦਾ ਕੋਈ ਉਹ ਨਹੀਂ ਹੈਗਾ ਵੀ ਮੇਰਾ ਇੰਨੇ ਪੈਸੇ ਨਾਲ ਸਰ ਜੂਗਾ, ਜਿੰਨਾ ਮਰਜ਼ੀ ਲਾਈ ਆ।
ਹੂੰ, ਜਿੰਨਾ ਮ- ਜਿੰਨਾ ਜਿੰਨਾ ਮਰਜ਼ੀ ਪੈਸਾ ਲਾਈਏ, ਪਰ ਅੰਨਾ ਲਾਈਏ, ਹੋਰ ਲਾ ਚਾਹੇ ਨਾ ਹੋਰ ਲਾ ਦੇ।
ਹਾਂ,
ਇੱਕ ਚੱਲ ਆਪਾਂ ਰੇਤਾ ਇੱਥੇ ਲਿਆਈ ਗਏ।
ਉਹ ਜਦ ਅਸੀਂ ਪੇ ਘਰਾਂ ਮਕਾਨ ਪਾ ਸਾਡੇ ਕੋਲ ਪੰਜਾਹ ਹਜ਼ਾਰ ਰੁਪਇਆ ਹੁੰਦਾ ਤਾ ਜਾਂ ਬਾਪੂ ਕਹਿੰਦਾ ਸਾਢੇ ਚਾਰ ਲੱਖ ਚ ਮਕਾਨ ਪਿਆ ਤਾ, ਦੇਖ ਲਾ ਜਦ ਦੇ
ਹੂੰ ਹੂੰ
ਮੇਰਾ ਬਾਈ ਇਹਦਾ ਤੈਨੂੰ
ਟਾਈਮ ਚ
ਸਾਡੇ ਕੋਲ ਢਾਈ ਲੱਖ ਰੁਪਏ ਜਿਹਦਾ ਅਸੀਂ ਸ਼ੁਰੂ ਕਰਿਆ,
ਦੱਸਦਾ ਨਹੀਂ,
ਦੇਖ ਲੈ
ਹੂੰ
ਇਹਦਾ ਕੰਮ ਵੀ ਨਹੀਂ ਰੁਕਦਾ।
ਸਾਡਾ ਲੱਗ ਗਿਆ ਅੱਸੀ ਲੱਖ ਦੇ ਗੇੜ।
ਤੈਨੂੰ ਉਹੀ ਕਹਿੰਦਾ ਮੈਂ ਤੇਰਾ
ਇਹਦਾ ਚੱਲੀ ਜਾਇਆ ਕਰਦਾ।
ਚੱਲੀ ਜਾਂਦਾ
ਵੀ ਇਹਦਾ ਕੰਮ ਰੁਕਦਾ ਨਹੀਂ ਹੈਗਾ।
ਮਕਾਨਾਂ ਦੇ ਕੰਮ ਨਹੀਂ ਰੁਕਦੇ ਹੁੰਦੇ।
ਇਹ ਮਹਾਰਾਜੇ ਸਿਰੇ ਲਾਉਂਦਾ ਫਿਰ ਇਹਨੂੰ
ਇੱਕ ਵਾਰ ਸ਼ੁਰੂ ਕਰਦੇ, ਬਸ ਸ਼ੁਰੂ ਕਰਦੇ, ਫਿਰ ਬੰਦਾ ਲਾਈ ਜਾਂਦਾ।
ਫੇਰ ਲੱਗੀ ਜਾਂਦਾ।
ਲਾਈ ਜਾਂਦਾ ਫਿਰ ਫੇਰ ਨਹੀਂ।
ਜਿੰਨੇ ਕਾਏ ਬੰਦਾ ਲਾ, ਜਿੰਨੇ ਆਏ ਲਾ ਜਾਂਦਾ ਬੰਦਾ।
ਹੋਰ ਕਿਆ।
ਤੇ ਬੰਦੇ ਨੂੰ ਦਿਖਦਾ ਹੁੰਦਾ ਵੀ ਮੈਂ ਇੱਧਰ ਆਪਣਾ ਪੂਰਾ ਕਰ ਲਵਾਂ।
ਹਾਂ
ਹੋਰ
ਸਾਡਾ ਵਿੱਚੇ ਮਕਾਨ, ਵਿੱਚੇ ਦੁਕਾਨਾਂ ਦਾ ਅੱਸੀ
ਨਹੀਂ
ਤੇ ਹੋ- ਹੋਰ ਕੰਮ ਰੁਕ ਜਾਂਦੇ ਆ, ਉਹ ਆ ਚੱਲੀ ਨਾ
ਲੱਖ
ਯਾਰ, ਦੋ ਢਾਈ ਲੱਖ ਦਾ ਮੈਂ ਕਹਿੰਦਾ ਥੋੜਾ ਬਾਥਰੂਮ ਉੱਪਰ ਲੱਗ ਲੈਂਦਾ,
ਚੱਲੀ ਜਾਂਦਾ।
ਲੱਗਦਾ।
ਲੱਗਦਾ ਲੱਖ ਡੇਢ ਲੱਖ ਤਾਂ ਨਾਰਮਲ ਹੈ,
ਦੋ ਢਾਈ ਲੱਖ ਰੁਪਈਆ ਲੱਗਦਾ ਕਿ ਨਹੀਂ ਲੱਗਦਾ?
ਲੱਗਦਾ ਲੱਗਦਾ ਅੱਜ ਕੱਲ੍ਹ
ਉਹ
ਨਾਰਮਲ ਨਾਰਮਲ
ਫੇਰ
ਅਸੀਂ
ਲੱਗਦਾ
ਟੈਲਾਂ ਦੇ ਸਕੇਅਰ ਫੁੱਟੇ ਬਹੁਤ ਮਹਿੰਗੇ ਕਰੇ
ਡੇਢ ਕੁ ਲੱਖ ਰੁਪਈਆ ਲਾ ਕੇ ਤੁਰੇ ਤੇ ਜਦ
ਬਹੁਤ ਮਹਿੰਗਾ।
ਵੇ ਆ, ਉਹ ਜਿਹੜੇ ਹੇਠਾਂ ਟਾਲੇ ਇਹਨਾਂ ਦੇ ਫੀਤੇ ਮਾਰਦੇ ਆ।
ਆਹਾ ਵੀ ਇਹ ਨਾਲੇ ਇੱਟ ਆਪਣੀ ਦੀ ਫਿਰ ਵੀ ਸਾਢੇ ਤਿੰਨ ਚਾਰ ਲੱਖ ਰੁਪਈਆ ਲੱਗ ਲਏ ਇਹਦੇ ਪਰ, ਆ ਇਹਦੇ ਪਰ ਚਾਰ ਲੱਖ ਰੁਪਈਆ ਲੱਗ ਲਿਆ ਆਪਣਾ।
ਹਾਂ ਹਾਂ,
ਨਾਲੇ ਇੱਟ ਥਲੀ ਆਪਣੀ ਦੀ ਘਰ ਦੀ ਪਈ, ਇੱਕੇ ਟਰਾਲੀ ਮੰਗਾਈ ਦੀ ਬਾਹਰ ਤੇ,
ਆਉਂਦਾ ਕੁਛ ਨਹੀਂ ਵੈਸੇ ਤਾਂ ਹੁਣ।
ਕੁਛ ਨਹੀਂ ਆਉਂਦਾ ਬਾਈ।
ਕੁਝ ਨਹੀਂ ਹੈਗਾ। ਹੁਣ ਤਾਂ ਝੋਲਾ ਭਰ ਲੈ ਜਾ, ਝੋਲੇ ਮੇ ਸਮਾਨ ਆ ਜਾਂਦਾ।
ਝੋਲੇ ਮੈਂ ਜਾਂਦਾ।
ਹਾਂ ਠੀਕ ਹੈ ਗੱਲ।
ਠੀਕ ਹੈ।
ਹਾਂ
ਪੈਸੇ ਦਾ ਝੋਲਾ ਸਾਡੇ ਦੇ ਝੋਲੇ 'ਚ।
ਸਹੀ ਗੱਲ ਆ।
ਹਾਂ,
ਉਨਾ ਕਿ ਸਮਾਨ ਆ ਜਾਂਦਾ।
ਹਾਂ ਹਾਂ, ਹੁਣ ਨਹੀਂ ਥੋੜਾ ਸੁਰ ਹੈਗਾ ਕੋਈ।
ਗੱਲ ਤਾਂ ਪੱਕੀ ਹੈ।
ਉੱਥੇ ਲੱਕੜੀਆਂ ਲੱਗੇ ਪਏ ਆ। ਮੈਂ ਠੇਕੇਦਾਰ ਨੂੰ ਪੁੱਛਿਆ, ਮੈਂ ਕਿੰਨਾ? ਕਹਿੰਦਾ ਸਰਦਾਰ ਜੀ ਸਤਾਰਾਂ ਲੱਖ ਰੁਪਏ ਬਣ ਗਿਆ। ਬਾਬੂ ਕਹਿੰਦੀ ਇਹਨੇ ਚੱਲਦਾ ਇੰਨੇ ਕੰਮ ਹੇਠਾਂ ਬੀਅਰ ਬਾਰ ਜੇ ਬਣਾਉਣ ਲੱਗੇ ਪਏ ਆ।
ਹਾਂ ਹਾਂ, ਅੱਛਾ, ਲੱਕੜੀ ਮਹਿੰਗੀ ਆ ਬਾਈ,
ਲੱਕੜੀ ਬਹੁਤ ਮਹਿੰਗੀ ਆਉਂਦੀ ਆ
ਲੱਕੜੀ ਦਾ ਬਾਈ ਮਹਿੰਗੀ ਆ।
ਤੇ
ਲੱਕੜੀ ਦਾ
ਲੱਕੜੀ ਦਾ ਹੈਗੀ ਆ।
ਦਸ ਲੱਖ ਦੇ ਉੱਪਰ ਪੇਂਟਰਾਂ ਦਾ ਬਣਿਆ ਪਿਆ, ਇਹਨੇ ਹੋਇਆ ਕੁਛ ਨਹੀਂ ਤੇ ਚਾਰ ਮੰਜ਼ਲੀ ਆ।
ਕੋਈ ਮੁੱਲ ਨਹੀਂ ਹੈਗਾ। ਤੇ
ਸਤਾਰਾਂ ਲੱਖ ਹੋ ਗਏ, ਸਤਾਈ ਲੱਖ ਹੋ ਗਿਆ।
ਅੱਗੇ ਵਧੀਆ ਤਾਂ ਕੰਮ, ਅੱਗੇ ਵਧੀਆ ਦਾ ਲੱਕੜੀ ਵਾਲਾ ਕੋਈ ਨਹੀਂ ਤਾਂ ਤੋੜਨਾ ਪੈਂਦਾ।
ਹੂੰ,
ਉਹੀ ਥਲੀ ਇੱਟ ਦੀ ਘੜ ਕੇ ਡੇਲੀ ਦੀ ਦਰਵਾਜ਼ੇ ਦੀ ਚਗਾਠ ਬਣਾ ਦਿੰਦੇ ਤੇ ਨਾ ਹਿਲਦੀ ਤੀ ਨਾ ਬਾਹਤਾ
ਲਾ ਆਉਂਦੇ ਤੇ ਯਾਰ ਹੁਣ ਤਾਂ ਹੋਈ ਬਹੁਤ ਲਾਉਂਦੇ ਆ ਹੇਠਾਂ।
ਹਾਂ, ਹੁਣ ਤਾਂ ਟਾਕੀਆਂ ਦਰਵਾਜ਼ਿਆਂ ਦੀ
ਹੈ ਕਿ ਨਹੀਂ?
ਹਾਂ,
ਹੁਣ ਜਿੰਨੇ ਦੀ ਚਗਾਠ ਬਣਦੀ ਆ ਉਹਨੇ ਤੇ ਜਦ ਟਾਕੇ ਟਾਕੇ ਦਰਵਾਜ਼ੇ ਲੱਗ ਜਾਂਦੇ ਤੇ
ਖਰਚਾ ਬਹੁਤ ਆ
ਟਾਕੀਆਂ ਦਰਵਾਜ਼ੇ ਲਾਏ ਜਾਂਦੇ।
ਜਿੰਨੇ ਚਗਾਠ ਬਣਦੀ ਆ ਹੁਣ ਹਲੀ ਆ ਆਪੇ ਹੁਣ ਉੱਪਰ ਨੂੰ ਜਾਈ ਜਾਂਦਾ ਕੰਮ।
ਹੁਣ ਜੇ ਚਗਾਠਾ ਲਾਉਣੀਆਂ ਨਾ ਲੋਹੇ ਦੀਆਂ ਲਾਵੇ ਯਾਰ।
ਯਾਰ। ਮੇਰੀ
ਲੋਹਾ ਵਧੀਆ,
ਹੈ
ਹੂੰ ਹੂੰ ਲੋਹਾ ਲੋਹਾ
ਅੱਜ ਦੇ ਟਾਈਮ 'ਚ ਜੇ ਬੰਦੇ ਨੇ ਮਕਾਨ
ਲੱਕੜੀ ਬਹੁਤ ਹੈ।
ਲੋਹਾ ਲੋਹਾ।
ਮਕਾਨ ਪਾਉਣਾ ਹੈ ਨਾ, ਵੀ ਹਾਂ
ਸਿਊਲ ਬਹੁਤ ਆ।
ਨਾਲੇ ਆਪਣੇ ਸਲਾਬ ਆ,
ਜ਼ਿਆਦਾ ਹੈਵੀ,
ਦਿਸਤੀ ਚਾਦਰ ਲਵਾ।
ਹੈ
ਆਪਣੇ ਸਲਾਬ ਵੀ ਹੈਗੀ ਆ।
ਜ਼ਿਆਦਾ ਉਹ ਵੀ ਨਹੀਂ, ਫੈਂਸੀ ਜਾਂ ਵੀ ਨਹੀਂ, ਜ਼ਿਆਦਾ ਨਾਰਮਲ ਵੀ ਨਹੀਂ, ਤੀਹ ਪੈਂਤੀ
ਜਸਵੀਰ ਦੇ ਯਾਰ ਆ ਖੜੀਆਂ ਸੀ ਨਾ ਹੁਣ ਆਹ
ਹਾਂ
ਲੱਖ ਰੁਪਏ ਬੰਦੇ ਕੋਲ ਚਾਹੀਦਾ।
ਚਗਾਠਾਂ
ਹੂੰ
ਹਾਂ,
ਅਜਾ ਤਾਰੀਆਂ ਵਿੱਚ ਦੇ ਘੋਣੇ ਨੇ ਖਾਧੀਆਂ ਵੀ ਆ, ਬਈ ਏਦਾਂ ਹੀ ਖੜੀਆਂ ਤੀਆਂ ਬਹਿਰਿਆਂ ਦੇ ਉਹਦੇ ਪਰੇ ਖੜੀਆਂ ਸੀ ਬਸ, ਵਿੱਚ ਦੇ ਗਲੀਆਂ
ਆਹੋ, ਫੇਰ
ਉਹ ਬਾਈ ਲੋਹੇ ਵਾਲੀਆਂ ਵਧੀਆ ਏ,
ਪਈਆਂ, ਲੋਹੇ ਵਾਲੀਆਂ ਵਧੀਆ
ਲੋਹੇ ਵਾਲੀ ਠੀਕ ਹੈ, ਹੋਵੇ ਦਿਸਤੀ
ਲੋਹਾ ਠੀਕ ਆ।
ਦੇ।
ਲੋਹੇ ਦੀਆਂ ਵਧੀਆ।
ਹਾਂ ਹਾਂ,
ਵਧੀਆ ਵਧੀਆ ਚਾਦਰ ਦੀ।
ਲੱਕੜੀ ਦੀ ਜਗ੍ਹਾ ਨਾ ਦੂਈ ਲਵਾਵੇ ਇੱਕ ਤੇਰੀ
ਆ ਕਰਮੀ ਦੇ ਕਿੱਡਾ ਦਰਵਾਜ਼ਾ ਪਿਆ, ਰੋਟੀਆਂ ਪਕਾਉਣੀਆਂ ਤੇ ਪਰ ਐਡੀ ਤਵੀ ਲਿਆਂਦੀ ਆ ਜਿਹੜਾ ਹਾਂ
ਕਿਹੜਾ? ਆਹੋ, ਦੇਖ ਲੈ ਜਿੱਕਣਾ ਥੋੜਾ ਲੌਕਰ ਹੁੰਦਾ ਵੀ ਟੂੰਬਾ ਰੱਖਣੀ ਉੱਥੇ ਬੈਂਕ 'ਚ।
ਆਈ ਜੀ ਤਵੀ ਆਪਣੇ ਰੋਟੀਆਂ ਬਣਾਉਣੇ ਗੁਰਦੁਆਰੇ ਹੈ ਇੰਨੀ ਮੋਟੀ
ਹੋਰ
ਉਹ ਵੀ ਹਲਕੀ ਹੋਣੀ ਨਾਲੋਂ, ਉਹ ਵੀ ਹਲਕੀ ਹੋਣੀ
ਹੈ,
ਬਹੁਤ ਮੋਟੀ
ਨਾਲੋਂ।
ਉਹ ਵੀ ਹਲਕੀ ਹੋਣੀ ਆ।
ਚਾਦਰ ਲਿਆ ਦੱਸ, ਮੈਂ ਦੂਈ ਚਾਦਰ ਦਾ ਬਣਵਾ ਲੈਣਾ ਤਾਂ ਠੀਕ ਨਹੀਂ
ਉਹ ਠੀਕ ਹੈ, ਸਿਕਿਉਰਿਟੀ ਤਕੜੀ ਕਰਤੀ ਹੋਣੀ ਉਹਨੇ।
ਵੀ ਆਰ ਬੀ ਆਈ ਬੈਂਕ ਨੂੰ ਲਾਉਣਾ ਹੁੰਦਾ ਨਾ ਜੰਦਾ।
ਉਹੀ ਤੈਨੂੰ ਦੱਸਦਾ ਵਾ।
ਚਾਦਰ ਟਰਾਲੇ ਨੂੰ ਲੱਗਦੀ ਇਹ ਜੀ।
ਬਹੁਤ ਭਾਰੀ ਹੈ, ਬਹੁਤ ਭਾਰੀ ਹੈ।
ਬਹੁਤ ਨੂੰ ਭਾਰੀ ਚਾਦਰ ਲਿਆ, ਜ਼ਿਆਦਾ ਭਾਰੀ ਲਿਆ
ਉਹ ਇੰਨੀ ਭਾਰੀ ਨਹੀਂ ਚਾਹੀਦੀ ਯਾਰ, ਜ਼ਿਆਦਾ ਭਾਰੀ ਲਿਆਇਆ
ਠੀਕ ਹੈ, ਅਗਲੇ ਦੀ ਉਹ ਹੈ, ਕਹਿੰਦਾ ਮੈਂ ਬਾਈ ਸਿਕਿਉਰਿਟੀ ਕਰਨੀ ਵਧੀਆ ਹੁਣ।
ਨਾ ਨਾ ਠੀਕ ਹੈ ਕਰ ਲੈ।
ਕੋਈ ਟੁੱਟ ਟੁੱਟ ਕੋਈ ਤੋੜ ਨਹੀਂ ਸਕਦਾ ਹੁਣ।
ਹਟ ਜਾ, ਤੋੜਨ ਵਾਲੇ ਨਹੀਂ ਛੱਡਦੇ, ਏਟੀਐਮ ਖਿੱਚ ਲੈ ਜਾਂਦੇ ਆ।
ਤੋੜਨ ਵਾਲੇ ਨਹੀਂ ਛੱਡਦੇ ਕੇਡੀਐਮ ਵਿੱਚ ਲੈ ਜਾਂਦੇ।
ਹੈ ਕਿ ਨਹੀਂ?
ਉਹ ਜਿਹਨੇ ਬਾਈ ਜਿਹਨੇ ਚੋਰੀ ਕਰਨੀ ਫਿਰ ਉਹ ਤਾਂ ਕਰ
ਹੋਰ
ਉਹ ਉੱਥੇ ਹੈ ਕਿਆ
ਲੈਣੀ।
ਕਿੱਥੇ ਖੜਦਾ
ਚੋਰੀ ਕਰਨੇ ਨੂੰ? ਮੰਜਾ ਰੱਖ ਹੋਣਾ ਇੱਕ,
ਨਾ ਤਾਂ ਉਹ ਵੀ ਇੰਨਾ ਖਰਚਾ ਕਰਨੀ ਲੋੜ ਨਹੀਂ ਦਰਵਾਜ਼ੇ ਪਰ।
ਵੱਧ ਤੇ ਵੱਧ ਬੈੱਡ ਹੋਣਗੇ, ਚਾਰ ਕੁਰਸੀਆਂ
ਚਾਰ ਕੁਰਸੀਆਂ ਹੋਣਗੀਆਂ।
ਹੂੰ,
ਹੋਣਗੀਆਂ।
ਉਹ ਇੰਨਾ ਦਰਵਾਜ਼ਾ ਭਾਰਾ ਬਣਾ ਲਿਆ ਜ਼ਿਆਦਾ
ਉੱਥੇ ਕਿਹੜਾ ਰੋਜ਼ੇ ਬੈਠਣਾ ਬੰਦੇ ਨੇ?
ਭਾਰਾ
ਜ਼ਿਆਦਾ ਭਾਰਾ।
ਕਿਤੇ ਯਾਰ ਦੋਸਤ ਉਹਦੇ ਹੋਏ, ਆਪਾਂ ਆਪਾਂ ਬੈਠ ਕੇ ਜਾ ਕੇ ਬਾਹ ਕੁਛ ਹੈ।
ਜ਼ਿਆਦਾ ਭਾਰੀ ਆ।
ਉਹ ਇਹਨੇ ਕਿਆ ਇਹਨੇ ਨੇ ਫਿਰ
ਜਾਂ ਜ਼ਿਆਦਾ ਜ਼ਿਆਦਾ ਤੇ ਜ਼ਿਆਦਾ ਆ ਹੋਊਗਾ ਵੀ ਜੇ ਕੋਈ ਲੜ ਗਿਆ ਤਾਂ ਜਾ ਕੇ ਪੈ ਜਾਊਗਾ ਬਸ ਉਹ।
ਉਹ ਫਲੈਕਸ ਜਾਲੀ ਜੀ ਵਧੀਆ, ਉਹ ਉਹ ਜਿਹੜੀ ਜਾਲੀ ਆ,
ਹਾਂ,
ਹਾਂ
ਉਹ ਜਿਹੜੀ ਬਾੜ ਕਰਦੇ, ਮੈਂ ਇਹਨੂੰ ਕਿਹਾ ਤਾਂ ਮੈਂ ਉਹ ਲਾਈ ਤੂੰ, ਜਾਲੀ ਦੀ ਨਹੀਂ ਬਾੜ ਹੁੰਦੀ, ਆਪਾਂ ਨੂੰ
ਆਹੋ,
ਉਹ ਜਿਹੜੀ ਆਪਾਂ ਕਹਿੰਦੇ
ਬਗਲ ਕਰਨ ਦੀ ਲੋੜ ਨਹੀਂ।
ਉਹ ਬਹੁਤ
ਆ,
ਫਲੈਕਸ ਜਾਲੀ ਕਹਿੰਦੇ ਇਹਨੂੰ।
ਵਧੀਆ ਹੈ, ਬਹੁਤ ਵਧੀਆ ਹੈ।
ਹਾਂ, ਉਹ ਮੰਡ ਚ ਲਾਈ ਹੋਈ ਆ ਉਹਨੇ, ਦੇਖਿਆ
ਹਾਂ,
ਹਾਂ,
ਉਹਨੂੰ ਜੰਗ ਵੀ ਨਹੀਂ ਪੈਂਦੀ ਹੈਗੀ।
ਤੇਰੀ ਜ਼ਮੀਨ ਕੋਲ।
ਉਹ ਉਹਦਾ ਇੱਕ ਮੈਂ ਹੋਰ ਦੇਖਿਆ ਬਾਈ, ਉਹ ਜਾਲੀ ਉਹ ਮਸ਼ੀਨੀ ਜਾਲੀ ਬੁਣੀ ਵੀ ਹੈ।
ਆ ਮਸ਼ੀਨੀ ਹੁੰਦੀ ਆ।
ਇੱਕ ਤਾਂ ਹੱਥਾਂ ਨਾਲ ਬੁਣ ਹੁੰਦੀ ਹੈ, ਉਹ ਮਸ਼ੀਨੀ ਹੈ, ਐ ਨਹੀਂ ਵੀ ਕਿਸੇ ਡੱਬੀ ਦਾ ਫਰਕ ਆ ਉਹਦਾ।
ਹਾਂ, ਹੱਥਾਂ ਨਾਲ ਤਾਂ ਆਏ, ਹੱਥਾਂ ਨਾਲ ਤਾਂ ਜਿਹੜੇ ਬੰਨ ਬੰਨਦੇ ਆ ਉਹ ਆ,
ਉਹ ਹੈ ਜਾਲ,
ਬਹਿ ਜਾ ਉਰੇ ਨੂੰ ਆ ਜਾ।
ਉਹ ਹੱਥਾਂ ਵਾਲਾ। ਹਾਂ, ਔਰ
ਬਸ
ਉਹ ਜਾਲ ਹੈ।
ਉਹਨੂੰ ਉਹਨੂੰ ਜੰਗ ਵੀ ਲੱਗਦੀ ਆ ਜਿਹੜਾ ਬੰਨ ਵਾਲੇ ਨੂੰ, ਇਹਨੂੰ ਜੰਗ ਨਹੀਂ ਲੱਗਦੀ।
ਹਾਂ ਹਾਂ, ਇਹ ਮਸ਼ੀਨ ਜਿਹਨੂੰ ਬਣੀ ਕੱਢੀ ਹੋਈ ਇੱਕ ਸਾਹ ਡੱਬੀ ਜਿੰਨੀ ਵੀ ਹੈਗੀ ਆ।
ਹਾਂ, ਸਟੀਲ ਦੀ ਤਾਰ ਇਹਦੇ ਵਿੱਚ, ਉਹਨੂੰ ਜੰਗ ਨਹੀਂ ਲੱਗਦੀ।
ਹਾਂ, ਬਹੁਤ ਲੋਟ ਬਣਿਆ ਹੋਇਆ ਕੰਮ ਹੁਣ ਹੈ, ਲੋਟ ਹੈ।
ਹਾਂ, ਲੋਟ ਆ।
ਹੂੰ,
ਕਰਤਾ ਸਾਫ
ਕਿਆ ਧਾਨ ਲੈ ਧਾਨ ਤੈਨੂੰ ਮੈਂ ਕਿਹਾ ਨਹੀਂ ਉਦਣ ਵੀ ਤੇ ਕੱਖ ਦਿਖੂਗਾ ਨਹੀਂ ਤੈਨੂੰ ਪਰਸੋਂ ਨੂੰ।
ਦਿਖਦਾ ਹਲੇ ਅੱਜ।
ਨਾ ਲੈ ਹੁਣ ਕਿੱਥੇ ਦਿਖਦਾ, ਉਹ ਤਾਂ ਚੱਕ ਤੇ ਫੱਟੇ।
ਆ ਦੋ ਕੁ ਬਾਬੂਜੇ ਦਿਖਦੇ ਆ।
ਦੇਖਦੇ ਆ।
ਚੱਲ ਮਾੜੇ ਮੋਟੇ ਤਾਂ ਚਾਹੀਦੇ ਵੀ ਹੈਗੇ ਐ।
ਨਜ਼ਰ ਤੇ
ਆਹੋ ਹਾਂ,
ਹੋ ਮਾੜੇ ਮੋਟੇ ਚਾਹੀਦੇ ਵੀ ਐ।
ਨਜ਼ਰ ਤੇ ਵੱਜੇ ਰਹਿੰਦੇ ਜੀ।
ਕੱਲ ਤਾਂ ਨਾ ਠੱਪਾ ਚ ਪਾਤੀ ਤੀ ਧਾਨਾਂ ਨੇ ਹੈ।
ਨੇਤਰਾਂ ਦੇ ਬਹੁਤ ਉੱਥੇ ਬੁੱਝੇ, ਉਹ ਨੇਤਰਾਂ ਦੇ ਬਹੁਤ ਆ। ਉਹ ਕਿੱਲੇ ਨੂੰ
ਹੂੰ
ਐ ਜੀ ਫਿਰ ਜੇ ਇੱਕ ਵਾਰ।
ਨਿਸਰੇ ਹੀ ਉਹ ਜੀਰੀ, ਉਹ ਉਹ ਜੀਰੀ ਨਿਸਰੇ ਆਈ ਉਹ ਉਹ ਨੇਤਰਾਂ ਵਾਲੀ।
ਕਿਹੜੀ ਨਿਸਰੇ ਹੀ ਹੋਣੀ ਐ, ਵੀਹ ਪਤਾ ਨਹੀਂ ਕਿਹੜਾ ਦਾ ਉਹ।
ਹਾਂ, ਬੀਜ ਤਾਂ ਹੈਗਾ ਘਰ ਦਾ ਹੀ ਇੱਕ ਸੌ ਚੌਂਤੀ, ਤੇ ਇੱਕ ਬੂਝਾ ਉਰੇ ਨਿਸਰਿਆ ਪਿਆ, ਇੱਕ ਉਰੇ ਨਿਸਰਿਆ ਪਿਆ, ਵਿੱਚ ਆਈਆਂ ਪਈਆਂ ਗੋਭ ਦੇ ਵਿੱਚ।
ਹੂੰ ਅੱਛਾ,
ਹਾਂ,
ਹਾਂ, ਇਸ ਆਉਣਾ।
ਬਹੁਤ ਨਿਸਰੇ ਆਉਣਾ ਵਾ।
ਇੱਕ ਪੱਧਰ ਹੀ ਨਹੀਂ ਵੈਸੇ ਨਿਸਰੀ ਉਹ
ਚੱਲ ਲੱਗ ਜਾਣਾ ਪਤਾ, ਲੱਗ ਜਾਣਾ ਪਤਾ।
ਆ ਵੀ ਆ ਮਸਰਾਲੀ ਨਿਕਲੇ ਜੀ ਵੀ।
ਨਿਸਰੂਗੀ, ਟਾਈਮ ਨਾਲ ਨਿਸਰੂਗੀ।
ਹੈ, ਨਿਸਰੂਗੀ ਨਾ
ਟਾਈਮ ਨਾਲ ਨਿਸਰਨਾ, ਰਾਜਾ ਵੀ ਨਿਸਰੀ ਪੂਰੀ।
ਟਾਈਮ ਹੈਗਾ ਹਲੇ, ਟਾਈਮ ਨਾਲ ਨਿਸਰੂਗੀ ਕੋਈ ਵੀ ਚੀਜ਼ ਆ।
ਜਿਹੜੀ ਆ
ਹੁਣ ਟਾਈਮ ਹੈ ਬਾਈ।
ਆ ਐਨ ਪੂਰੀ ਨਹੀਂ ਸੀ।
ਇਕਹੱਤਰ ਹੈ।
ਹਾਂ,
ਇਹ ਤਾਂ ਚਾਰ ਸੌ ਤੇ ਨਾ ਤਿਹੱਤਰ ਜ਼ੀਰੋ ਇੱਕ ਹੈ ਤਾਂ ਆਹ ਤਾਂ
ਉਦੋਂ ਨੂੰ ਦੇਖ
ਕਿੱਥੇ
ਤਿਹੱਤਰ ਜ਼ੀਰੋ ਇੱਕ ਹੈ
ਚਾਰ ਸੌ, ਜਿਹੜੀ
ਇਹ
ਮਾਸੜ ਵਾਲਾ
ਅਠਾਹਠ ਹੈ ਇੰਨੀ ਇੰਨੀ ਉੱਪਰ ਹੈ ਇਹਦੀ ਨਾਲ।
ਇਹ ਕਿੱਥੇ ਲਿਆ ਤਾ ਵੀਰ?
ਉਹ ਤੇ ਪੱਟਾ ਤਾਂ ਉੱਥੇ ਦਲਵੀਰ ਤੇ
ਦਲਵੀਰ ਤੇ। ਅੱਛਾ, ਦਲਵੀਰ ਦੇ ਪੱਟਿਆ ਦਾ ਇਹ। ਠੀਕ ਹੈ,
ਜੀ ਤਾਂ ਠੀਕ ਹੈ, ਵਧੀਆ ਖੜੀ ਹੈ।
ਐਨ ਵਧੀਆ ਹੈ। ਚੱਲੀਏ ਜੀ ਫਿਰ।
ਜਾਣੀ ਚੰਗਾ ਬਾਈ।
ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਮੀਂਹ ਵੀ ਆਉਣੇ ਵਾਲਾ ਹੁਣ।
ਮੀਂਹ ਵੀ ਆ ਜਾਣਾ।